ਕਿਸੇ ਨੇ ਵੀ ਚੱਲਦੀ ਹੋ ਰਾਣੀ ਰਾਣੀ, ਮੈਂ ਤਾਂ ਰਾਣੀ ਨੂੰ ਬੱਟ ਕਰ ਲੂੰ, ਬੱਟ ਟੱਪ ਕੇ ਦਿਖਾਏ ਜ਼ਮੀਨ ਦੀ। ਚੱਲ ਮੈਂ ਵੀ ਬੱਟ ਟੱਪ ਕੇ ਦਿਖਾ।
ਤੂੰ ਕੀ ਕਰ ਲੇਗੀ?
ਕਿਵੇਂ ਕਰ?
ਮੈਂ ਨਾ ਮੈਂ ਕਿਹਾ ਤੀ ਮੈਂ ਜਵਾਕੋ ਅੱਡ ਨਾ ਹੋ, ਅੱਡ ਨਾ ਹੋ, ਪਰ ਅੱਡ ਹੋ ਗਏ, ਚੱਲ ਫਿਰ ਕਿਹੜਾ ਕੋਈ ਫਰਕ ਪੈ ਗਿਆ। ਮੈਨੂੰ ਤਾਂ ਇੱਕੋ ਹੀ ਨੇ ਦੋਨੇ ਪੁੱਤ।
ਕਿਉਂ ਆ ਗਏ ਬੇਬੇ?
ਹਾਂ, ਆ ਗਈ ਭਾਈ।
ਕਿਉਂ ਬੇਬੇ, ਕਿਵੇਂ ਲੱਗੀ ਨੂੰਹਾਂ ਦੀ ਚਾਹ?
ਸਵਾਦ ਤੀ।
ਅੱਛਾ, ਲੈ
ਵਧੀਆ। ਜਿਵੇਂ ਇੱਧਰ ਹੁੰਦੀ ਆ ਉਵੇਂ ਉੱਧਰ ਤੀਗੀ।
ਬੀਬੀ ਕੀ ਕਰਦੀ ਐ?
ਆ ਲੇਟੀ ਧਰਦੀ ਸੀਗੀ।
ਅੱਛਾ, ਮੈਂ ਤਾਂ ਇਹ ਕਹਿੰਦੀ ਸੀ ਬੇਬੇ ਅੱਜ ਆਪਣੇ ਘਰੇ ਚਾਰ ਪੰਜ ਘੰਟੇ ਲਾ ਗਈ ਹਨਾ, ਦੇਖ ਕੇ ਆਵਾਂ ਤਾਈ ਕੀ ਗੱਲਾਂ ਕਰਦੀ ਐ।
ਹਾਂ, ਅੱਛਾ, ਹਾਂ, ਦੇਖ ਕੇ ਆਪ ਕਿਤੇ ਆਪਣੀਆਂ ਨਾ ਚੁਗਲੀਆਂ ਕਰੀ ਜਾਂਦੇ।
ਤਾਈ ਦੀ ਤੇ virpal ਦੀ ਆਦਤ ਹੈ, ਗੱਲਾਂ ਤਾਂ ਉਹ ਸਾਰੀਆਂ ਸੁਣਨਗੀਆਂ ਪੁੱਤ ਪਿੱਤ ਕਰਕੇ ਵੀ ਬੇਬੇ ਕਰਦੀ ਹੈ ਕੋਈ ਗੱਲ ਇੱਧਰਲੀ।
ਤੂੰ ਐ ਕਰੀ, ਉੱਲੇ ਜਿਹੇ ਹੋ ਕੇ ਦੇਖ ਕੇ ਆਈ, ਕਿਤੇ ਉਹਨਾਂ ਨੂੰ ਪਤਾ ਨਾ ਲੱਗ ਜੇ।
ਹਾਂ, ਜੇ ਕੋਈ ਭਾਂਡਾ ਭੁੰਡਾ ਹੈਗਾ ਉਹ ਫੜਾਉਣ ਦੇ ਬਹਾਨੇ ਵਗ ਜਾਂਦੀ ਆ। ਡੋਲੂ ਨਹੀਂ ਆ ਰਿਹਾ ਸੀ ਉਹਨਾਂ ਦਾ?
ਚੱਲ ਦੇਖ ਲੈ, ਜੇ ਡੋਲੂ ਫੜਾ ਕੇ ਉਹਨਾਂ ਨੇ ਚੁੱਕੀ ਜੀ ਦੇਖਿਆ, ਉਹਨਾਂ ਨੂੰ ਪਤਾ ਲੱਗ ਜੂ, ਮਗਰ ਪਤਾ ਲੈਣ ਆ ਗਈ।
ਫੇਰ ਤਾਂ ਉਹਨਾਂ ਨੂੰ ਸ਼ੱਕ ਪਈ ਚੁੱਕੀ ਜਾਵੇਂ ਵੀ ਲੈ ਤਾਈ ਡੋਲੂ ਭੁੱਲ ਗਈ ਤੀ ਬੇਬੇ ਨੂੰ ਫੜਾਉਣਾ, ਮੈਂ ਮੈਂ ਡੋਲੂ ਲੈ ਕੇ ਆਈ ਹਾਂ, ਹੁਣ ਡੋਲੂ ਫੜਾਇਆ ਮੈਂ ਹਨਾ।
ਹਾਂ, ਚੱਲ ਦੇਖ ਲੈ ਫਿਰ, ਡੋਲੂ ਫੜਾਇਆ ਮਾੜਾ ਜਿਹਾ ਦੇਖੀ ਉੱਲੇ ਜੇ।
ਹਾਂ ਹਾਂ, ਸਾਗ ਆਇਆ ਸੀ ਉਹ ਚ। ਚੰਗਾ ਚੰਗਾ, ਸੁਣਦੀ ਆ ਭਲਾ ਕੀ ਗੱਲਾਂ ਕਰਦੀਆਂ ਨੇ, ਗੱਲਾਂ ਕਰੇ ਬਿਨਾਂ ਤਾਂ ਇਹ ਰਹਿ ਨਹੀਂ ਸਕਦੀਆਂ।
ਚੰਗਾ।
ਨਹੀਂ virpal, ਉਹ ਜ਼ਿਆਦੇ ਪਿਆਰੀਆਂ ਨੇ ਇਹਨੂੰ, ਉਹਨਾਂ ਦੀ ਚਾਹ ਬਾਹਲੀ ਮਿੱਠੀ ਲੱਗੀ ਐ ਇਹਨੂੰ।
ਹਾਂ, ਅੱਛਾ।
ਨਹੀਂ ਨਹੀਂ, ਕੋਈ ਫਰਕ ਨਹੀਂ ਲੱਗਿਆ ਮੈਨੂੰ ਤਾਂ। ਇੱਥੇ ਵੀ ਉਹੀ ਗੱਲ ਹੈ, ਉੱਥੇ ਵੀ ਉਹੀ ਗੱਲ ਹੈ।
ਨਾ ਨਾ,
ਲੌਂਗ ਇਲਾਇਚੀਆਂ ਤੁਸੀਂ ਪਾਉਂਦੇ, ਲੌਂਗ ਇਲਾਇਚੀ ਉਹ ਪਾਉਂਦੇ ਨੇ, ਚੰਗੀ ਚਾਹ ਪੱਤੀ ਪਾਉਂਦੇ ਨੇ, ਚੰਗਾ ਮਿੱਠਾ ਪਾਉਂਦੇ ਨੇ।
ਉਹਨਾਂ ਤਾਂ ਤੂੰ ਛੇ ਘੰਟੇ ਲਾ ਕੇ ਆਈ ਆ ਬੇਬੇ,
ਫਿਰ ਮੈਂ ਇੱਥੇ ਸਾਰਾ ਦਿਨ ਹੀ ਰਹਿੰਦੀ ਆ।
ਉੱਥੇ ਬਹਿ ਜਾਂਦੀਆਂ ਗੱਲਾਂ ਕਰੀ ਜਾਂਦੀਆਂ, ਘੰਟਾ ਹੋ ਗਿਆ ਤੈਨੂੰ ਗੱਲਾਂ ਕਰਦੀ ਨੂੰ।
ਨਹੀਂ, ਉੱਥੇ ਤਾਂ ਛੇ ਘੰਟੇ ਲਾਈ, ਇੱਥੇ ਚੌਵੀ ਘੰਟੇ ਲਾਉਣੀ ਆ।
ਸਾਡੀ ਲੱਗ ਰਹੀਆਂ ਚੁਗਲੀਆਂ ਤਾਂ ਕਰਨ। ਨਾ ਕੀ ਗੱਲ ਅਸੀਂ ਕੁਛ ਪਾ ਕੇ ਦਿੰਦੇ ਸੀ ਤਾਈ ਬੇਬੇ ਨੂੰ ਚਾਹ ਚ?
ਥੂ ਮਾਸੀ ਸਲਾਮ, ਥੂ ਮਾਸੀ ਸਲਾਮ, ਹੋਰ ਕਿਸੇ ਨੂੰ ਘਰ ਨਹੀਂ ਦਿੰਦਾ ਹੈਗਾ, ਤੁਹਾਡੇ ਹੀ ਦਿੰਦਾ ਹੈਗਾ।
ਕੀ ਗੱਲ ਆ? ਸਾਡੀ ਕੀ ਬੇਬੇ ਨਹੀਂ ਹੈਗੀ ਇਹ? ਤੁਹਾਨੂੰ ਕਿਹੜਾ ਇਹ ਮੁੱਲ ਵੇਚੀ ਐ?
ਕਾਹਨੂੰ ਸਾਰਾ ਦਿਨ ਉੱਥੇ ਹੀ ਰਹਿੰਦੀ ਹੈ, ਉੱਥੇ ਹੀ ਰਹਿੰਦੀ ਹੈ ਇਹ ਸਾਰਾ ਦਿਨ।
ਡੱਬੀ ਚ ਪਾ ਲਓ ਬੇਬੇ ਨੂੰ। ਤੂੰ ਕਹਿੰਦੀ ਕਿਉਂ ਨਹੀਂ?
ਕਹਿਨੀ ਆ, ਬਥੇਰਾ ਕਹਿਨੀ ਆ ਵੀ ਮੈਨੂੰ ਤਾਂ ਫਰਕ ਨਹੀਂ ਹੈਗਾ ਦੋਨਾਂ ਜਵਾਕਾਂ 'ਚ, ਮੈਨੂੰ ਤਾਂ ਬਹੁਤ ਫਰਕ ਹੈ।
ਇਹ ਥੋੜਾ ਹੁੰਦਾ ਹੁੰਦਾ ਜੇ ਹੁਣ ਤੁਹਾਡੇ ਨਾਲ ਆ ਵੀ ਸਾਡੇ ਘਰੇ ਜਾ ਹੀ ਨਹੀਂ ਸਕਦੀ। ਕੋਈ ਦੁੱਖ ਦਾ ਸੁੱਖ ਦਾ ਕੋਈ ਊਂ ਵੀ ਜੀ ਕਰਦਾ ਸਿਆਣੇ ਬੰਦੇ ਦਾ, ਅਸੀਂ ਵੀ ਬੁਲਾ ਸਕਦੇ ਆ।
ਇਹਦਾ ਤਾਂ ਇੱਕ ਦਿਨ ਵੀ ਨਹੀਂ ਲੰਘਦਾ, ਇੱਕ ਦਿਨ ਵੀ ਨਹੀਂ ਲੰਘਦਾ ਹੈਗਾ ਤੁਹਾਡੇ ਜਾਣ ਕਰੀਏ।
ਫਿਰ ਆਈ ਜਾਊਗੀ ਭਾਈ ਸਾਡੇ ਤਾਂ।
ਉਹ ਸਾਰਾ ਪਿੰਡ ਵਸਦਾ, ਹੋਰ ਨਹੀਂ ਜਾਂਦੀ ਕਿਸੇ।
ਹੋਰ ਕਿਸੇ ਦੇ ਘਰੇ ਵੀ ਜਾ ਸਕਦੀ ਹੈ, ਕੱਲਾ ਤੁਹਾਡਾ ਘਰ ਹੀ ਦਿੰਦਾ ਹੈਗਾ।
ਹਾਂ,
ਕੀ ਗੱਲ ਫਿਰ ਸਾਡਾ ਆਪਦਿਆਂ ਦੀ ਜਾਊਗੀ?
ਹਰ ਕੋਈ ਗੱਲਾਂ ਕਰਦੀਆਂ ਨੇ।
ਇੱਥੋਂ ਬੈਠੂ ਉੱਥੇ, ਉੱਥੋਂ ਆਏ ਆ, ਕਿਸੇ ਦੇ ਹੋਰ ਘਰ ਵੀ ਹੁੰਦਾ ਹੈਗਾ, ਕੱਲਾ ਐ ਤਾਂ ਨਹੀਂ ਵੀ ਤੁਹਾਡੀ ਬੈਠੀ ਰਹੇ।
ਕੁੜੇ ਵੀਰ, ਗੱਲ ਸੁਣ ਮੇਰੀ, ਤੇ ਉਹ ਬਗਾਨੇ ਦੇ ਜਾਊਂਗੀ, ਮਿਹਣਾ ਹੋਊ ਤੁਹਾਨੂੰ। ਆਪਦੇ ਪੁੱਤ ਦੇ ਮਿਹਣਾ ਨਹੀਂ ਹੈਗਾ।
ਆਪਦੇ ਛੱਡ ਕੇ ਬਗਾਨੇ ਦੇ ਵਗ ਜੇ ਹੈ।
ਬਗਾਨੇ ਦੇ ਜਾਊਂ, ਮੈਨੂੰ ਮਿਹਣਾ ਦੇਊ ਅਗਲਾ, ਕਹੂਗਾ ਫਿਰ ਦਿਆ ਕਰ ਕਰ ਦੋ
ਬੇਬੇ ਦੋ ਚਾਰ ਦਿਨ ਟਪਾ ਲਿਆ ਕਰ, ਫਿਰ ਫਿਰ ਰੋਜ਼ ਕੀ ਹੈਗਾ ਉੱਥੇ?
ਦੋ ਤਾਂ ਕੁੜੇ ਵੀਰ ਨਹੀਂ ਜੀ ਕਰ, ਜਿਵੇਂ ਸੋਡੇ ਨਾਲ ਗੱਲਾਂ ਕਰ ਲੈਣੀਆਂ ਐਵੇਂ
ਫਿਰ ਉੱਥੇ ਹੀ ਬਹਿ ਜਾ,
ਇਹੋ ਜੀ ਕੋਈ ਗੱਲ ਨਹੀਂ virpal, ਲੈ ਜਾਂਗੇ ਅਸੀਂ ਉੱਧਰ ਲੈ ਜਾਂਗੇ।
ਨਹੀਂ
ਖਬਰ ਇਹ ਖਾਣ ਜਿਹੜੀਆਂ ਗੱਲਾਂ ਹੁੰਦੀਆਂ ਨੇ ਘਰੇ ਸਾਰੀਆਂ ਉੱਧਰ ਜਾ ਕੇ ਦੱਸਦੀ ਹੈ,
ਹਾਂ ਲੈ ਜਾਂਗੇ ਜੇ ਬਾਹਲੀ ਔਖੀ ਹੈ।
ਜਮੀ ਨਹੀਂ। ਨੇਮ ਦਵਾ ਲਓ।
ਇਹ ਤੁਹਾਡੇ ਮਨ ਚ ਪਾਪ ਨੇ ਤਾਈ, ਜਮਾ ਨੀ ਦੱਸਦੀ ਹੈਗੀ। ਸਾਨੂੰ ਤਾਂ ਪਹਿਲਾਂ ਪਤਾ ਸੀ ਇਹ ਕਰਤੂਤ ਦਾ ਵੀ ਬੇਬੇ ਨਾਲ ਹੋਊ ਛਿੱਤਰੋ ਛਿੱਤਰੀ, ਜਮਾ ਪਤਾ ਸੀ
ਦੱਸਦੀ ਹੈ। ਹੂੰ ਜਦੋਂ ਦੇਖ ਲੈ ਉਹਦੀ ਵੜ ਜਾਂਦੀ ਜਾ ਕੇ ਅੰਦਰ, ਜਦੋਂ ਦੇਖ ਲੈ ਉਹਦੀ ਵੜ ਜਾਂਦੀ ਅੰਦਰ। ਹੋਰ ਕੋਈ ਇਹ ਘਰ ਨਹੀਂ ਦਿੰਦਾ ਕਿਸੇ ਦਾ। ਹੋਰ ਆਂਢ ਗੁਆਂਢ ਬਥੇਰਾ ਵੱਸਦਾ ਪਿੰਡ ਵਾਲਿਆਂ ਦਾ।
ਉਹ ਗੱਲ ਸੁਣੋ, ਕਿਸੇ ਦੇ
ਹੋਰਾਂ ਨੇ ਤਾਂ ਜਗਲੋਂ ਵੇਖਿਆ ਹੈ।
ਹਾਂ,
ਕਿਸੇ ਦੇ ਜਾਣ ਚ ਤਾਂ ਤੁਹਾਨੂੰ ਮਿਹਣਾ ਦੋਨਾਂ ਤਰ੍ਹਾਂ ਨੂੰ। ਫਿਰ ਉੱਧਰ ਜਾਂਦੀਆਂ, ਉਹਨਾਂ ਨੇ ਸੁਣਿਆ ਨੇ ਤੁਹਾਡੀਆਂ ਸੁਣ ਲੈਣੀਆਂ। ਮੈਂ ਤਾਂ ਕਿਸੇ ਤੁਹਾਨੂੰ ਲੜਾ ਕੇ ਮਾਰਿਆ ਜਾਂ ਤਾਂ ਐ ਕਹੇ ਵੀ ਉਹਦੀ ਖਾਤਰ।
ਤੁਹਾਡੀ ਗੱਲ ਕਦੇ ਨਹੀਂ ਤਾਈ, ਗੱਲ ਸੁਣ ਲੈ ਮੇਰੀ, ਤਾਈ ਗੱਲ ਸੁਣ ਲੈ ਮੇਰੀ।
ਨਾ ਤੈਨੂੰ ਦੁੱਧ ਤੇ ਬੱਤੀ ਪਾ ਕੇ ਦਿੰਦੇ ਨੇ ਇਹ ਰੋਜ਼।
ਉਹ ਚਾਹੇ ਨਹੀਂ ਕੁਛ ਵੀ ਨਹੀਂ ਦਿੰਦੇ, ਮੈਂ ਤਾਂ
ਤੁਹਾਡੀ
ਹਾਂ,
ਪਾਣੀ ਦਾ ਗਲਾਸ ਦੇ ਦਿਓ ਚਾਹੇ ਤੁਸੀਂ ਨਾ ਇਹ, ਮੈਂ ਤਾਂ ਉਹੀ ਦੁੱਧ ਹੈ।
ਦੁੱਧ 'ਚ ਪੱਤੀ ਵੀ ਪਾ ਦਾਂਗੇ, ਕਿਹੜਾ ਬਗਾਨੀ ਹੈ, ਕੋਈ ਗੱਲ ਨਹੀਂ। ਇਹਦੇ ਨਾਲੋਂ ਸਾਨੂੰ ਦੁੱਧ ਚੰਗਾ ਨਹੀਂ, ਪਰ ਤੁਹਾਡੀ ਗੱਲ ਆ ਗੁਰੂ ਮਹਾਰਾਜ ਮੱਥੇ ਲੱਗਦਾ ਜੇ ਕਦੇ ਤੁਹਾਡੀ ਗੱਲ ਵੀ ਕਰੀ ਹੋਵੇ।
ਕੀ ਪਤਾ ਹੁਣ ਸਾਨੂੰ, ਅਸੀਂ ਤਾਂ ਘਰੇ ਬੈਠੇ ਹੁੰਦੇ ਆਂਗਾ।
ਹਾਂ ਤੁਹਾਡੇ ਢਿੱਡ 'ਚ ਊਈਂ ਪਾਪ ਬਸੀ ਜਾਂਦਾ ਵੀ ਖਾਨੀ ਸਾਡੀਆਂ ਗੱਲਾਂ ਕਰਦੀ ਹੈ।
ਹਾਂ,
ਨਹੀਂ ਨਹੀਂ, ਹੁਣ ਵਹਿਮ ਨਾ ਪਾਇਆ ਕਰੋ ਢਿੱਡ 'ਚ। ਮੈਨੂੰ ਤਾਂ ਤੁਸੀਂ ਵੀ ਇੱਕੋ ਜਿਹੀ ਜੇ ਮੈਂ
ਤੁਹਾਡੇ ਕੱਲਾ ਮੁੰਡਾ, ਤੁਸੀਂ ਆਪਣੇ ਢਿੱਡ ਤੇ ਕਰਕੇ ਦੇਖੋ, ਜੇ ਕੱਲਾ ਨਾ ਹੁੰਦਾ ਦੋ ਹੁੰਦੇ, ਫਿਰ ਤੁਸੀਂ ਦੋਨਾਂ ਨਾਲ ਐ ਕਰਦੇ?
ਫਿਰ ਇਹ ਤਾਂ ਨਹੀਂ ਵੀ ਵਾਰੀ ਵਾਰੀ ਤੁਰੇ ਫਿਰ ਬਾਰੀ ਵਾਰੀ ਅਗਲੇ ਦੇ ਨੱਕ ਮੁੱਲੇ ਲੈ ਜੂਗੀ।
ਫਿਰ ਭਾਈ ਵਾਰੀ ਵਾਰੀ ਵੀ ਜਾਊਗੀ। ਅਸਾਂ ਤਾਂ ਹੁਣ ਤੁਹਾਨੂੰ ਵਾਰੀ ਵਾਰੀ ਉਹ ਬੁਲਾਇਆ ਕਰਾਂਗੇ।
ਹਾਂ, ਨੱਕੋ ਮੁੱਲੇ ਲੈ ਜਾਈਂ ਤੂੰ।
ਚੱਲ ਜਿਵੇਂ ਤੁਸੀਂ ਕਰਦੇ
ਕੋਈ ਨਹੀਂ, ਨਹੀਂ ਲੈਂਦੀ ਕੋਈ ਨਹੀਂ।
ਹਾਂ, ਬਾਰੀ
ਕਾਹਤੋਂ ਲਾਊਗੀ ਨੱਕੋ ਮੁੱਲਾ
ਲਹੂਗੀ ਤਾਂ ਹੈਗੀ ਜਦੋਂ ਇੱਕ ਥਾਂ ਮੇਰੀ ਖੜਦੀ
ਕਿਉਂ ਖੜਨ ਨੂੰ ਕੀ ਹੈ, ਖੜਨ ਨੂੰ ਕਹਿੰਦੀ ਕੀ ਹੈ ਹੁਣ? ਇਹ ਤਾਂ ਸਾਰਾ ਦਿਨ ਤਾਂ ਬੈਠੇ ਦੀ ਲੱਤਾਂ ਖਾ
ਗੱਲ ਸੁਣੋ virpal, ਜੇ ਤਾਂ ਮੈਂ ਤੁਹਾਡੀ ਕਰਾਂ ਉਧਰ ਉਧਰ ਚੁਗਲੀ ਜਾਂ ਇਹਨਾਂ ਨੇ ਤੁਹਾਨੂੰ ਦੱਸਾਂ, ਤੁਹਾਡੀਆਂ ਇਹਨੂੰ ਦੱਸਾਂ, ਫਿਰ ਤਾਂ ਤੁਸੀਂ ਮੇਰੇ ਮਾਰੋ ਵੀਹ ਲਾ ਕੇ ਛਿੱਤਰ ਭਈ ਫਿਰ ਪੁੱਤ ਉਹ ਵੀ ਹੈ, ਪੁੱਤ ਉਹ ਵੀ ਹੈ, ਢਿੱਡ ਤਾਂ ਮੇਰਾ ਸਾਰੇ ਪਾਸੇ ਹੀ ਮੱਚਦਾ। ਜੇ ਮੈਨੂੰ ਤੁਹਾਡੀ
ਐ ਤਾਂ ਲੱਤਾਂ ਜੁੜ ਜਾਣਗੀਆਂ ਬੈਠੀ ਦੀਆਂ, ਜੇ ਦੋ ਮਿੰਟ ਬਣ ਜਾਂਦੀਆਂ ਲੱਤਾਂ ਮੋਕੜੀਆਂ ਹੋ ਜਾਂਦੀਆਂ ਨੇ, ਫਿਰ ਸਾਡੇ ਨਹੀਂ ਜਰਿਆ ਜਾਂਦਾ।
ਉਹ ਘਰ ਹੈਗੇ ਨੇ ਉਹ ਰਾਣੀ ਗੁਆਂਢ ਚ ਵਗ ਜੇ, ਤੁਹਾਡੇ ਕਿਵੇਂ ਜਰ ਲਈਏ ਜਦੋਂ ਤੂੰ ਤਾਂ ਇਹਨੂੰ ਛੱਡਦੇ ਨਹੀਂ।
ਕੀ ਗੱਲ ਅਸੀਂ ਇਹ ਤਾਂ ਕੁਝ ਖੋਣੇ ਆ?
ਉਹ ਆਂਢ ਗੁਆਂਢ ਤਾਂ ਜਾ ਕੇ ਐ ਕਹਿਣਗੇ, ਲੋਕ ਕਹਿਣਗੇ ਕੁੱਤਿਆਂ ਵਾਂਗੂ ਬੁੜੀ ਫਿਰਦੀ ਆ, ਦੋ ਪੁੱਤ ਨੇਗੇ, ਚਾਰ ਪਰਿਵਾਰ ਨੇਗੇ।
ਅਗਲਾ ਇਹ ਕਹੂਗਾ ਵੀ ਉੱਧਰ ਤਾਂ ਜਾਣ ਨਹੀਂ ਦਿੰਦੇ, ਆ ਲੋਰੀ ਕੁੱਤੀ ਵਾਂਗੂ ਉਹਦੇ ਵਰਗੀ ਉਹਦੇ ਵਰਗੀ ਉਹਦੇ ਪੁੱਤ ਦੇ ਵਰਗੀ ਦੂਜੇ
ਜੇ ਤੂੰ ਦੋ ਚਾਰ ਦਿਨਾਂ ਬਾਅਦ ਜਾਇਆ ਕਰੇ ਨਾ, ਤੇਰੀ ਕਦਰ ਪੈ ਜੂਗੀ ਤੇਰਾ।
ਨਹੀਂ ਲੈਣਾ ਨਾ ਸੋਨੂੰ ਦੇਣਾ।
ਕਦਰ ਨਹੀਂ ਤਾਈ ਸਾਡੇ ਕਦੀ ਕੋਈ ਇਹਦੀ ਕਦਰ ਨਹੀਂ ਘਟਦੀ ਜਾਂਦੀ ਦੀ, ਠੀਕ ਹੈ?
ਹਾਂ,
ਜਿੰਨੀ ਕਦਰ ਤੁਸੀਂ ਕਰਦੇ ਹੋ ਅਸੀਂ ਓਨੀ ਕਰਦੇ। ਪੁੱਛ ਕੇ ਦੇਖ ਬੇਬੇ ਨੂੰ, ਕਦੇ ਚਾਹ ਪਾਣੀ ਤੋਂ ਬਿਨਾਂ ਰੋਟੀ ਟੁੱਕ ਪੁੱਛੇ ਬਿਨਾਂ ਮੋੜੀ ਹੋਵੇ।
ਉਰੇ ਆ ਕੇ ਕਹਿ ਦਿੰਦੀ ਹੈ ਚਾਹ ਬਣਾ ਦਿਓ ਕੁੜੇ, ਮੈਨੂੰ ਰੋਟੀ ਬਣਾ ਦਿਓ।
ਫਿਰ ਐ ਤਾਂ ਹੁਣ ਚਾਹ ਇਹ ਵੱਧ ਪੀਂਦੀ ਐ,
ਟਾਈਮ ਤੇ ਤਾਂ ਚਾਹ ਪੀਣੀ ਹੈ ਹੁਣ, ਬੇਟਾਈਮੀ ਚਾਹ।
ਸਾਨੂੰ ਕੀ ਪਤਾ, ਸਾਨੂੰ ਐਂ ਹੁੰਦਾ ਵੀ ਤੈਨੂੰ ਉੱਧਰ ਪੀ ਕੇ ਆਈ ਹੋਊਗੀ।
ਜੇ ਫਿਰ ਮੈਂ ਹੁਣ ਅੱਠ ਵਜੇ ਨੌ ਵਜੇ ਬਾਕੀ ਰੋਟੀ ਖਾ ਕੇ
ਐ ਤਾਂ ਹੁਣ ਉੱਧਰ ਜਾ ਕੇ ਕਹਿ ਦਿੰਦੀ ਐ ਚਾਹ ਬਣਾ ਲਓ ਕੁੜੇ ਰਾਣੀ, ਫਿਰ ਮੈਂ ਕਹਿ ਅਸੀਂ ਕਹਿ ਦਈਏ ਵੀ ਉੱਧਰ ਤਾਂ ਪਿਉਂਦੇ ਨਹੀਂ। ਐ ਨਹੀਂ ਹੁੰਦਾ ਹੁੰਦਾ ਤਾਈ।
ਤੂੰ ਸਾਡੀ ਕੀ ਕਰਤੂਤ ਵੇਖ ਲਈ? ਤੈਨੂੰ ਵੀਹ ਵਾਰ ਆਖੇਗਾ ਵੀ ਸਾਡੀ ਦੇਹਲੀ ਤੇ ਪੈਰ ਨਾ ਧਰਿਆ ਕਰ।
ਮੈਂ ਤੁਹਾਡੇ ਕੋਈ ਆਉਣ ਦਾ ਮੈਨੂੰ ਸ਼ੌਕ ਨਹੀਂ ਸੀ, ਠੀਕ ਹੈ? ਵੱਡੀ ਘਰ ਵਾਲੀ ਆਈ ਆ, ਡੋਲੂ ਗਿਆ ਹੋਇਆ ਸੀ ਉੱਧਰ ਤੁਹਾਡਾ ਸਾਗ ਵਾਲਾ, ਉਹ ਦੇਣ ਆਈਆਂ। ਐਡੀ ਬਾਹਲੀ ਹੋਣਾ ਬਾਣਾ, ਠੀਕ ਹੈ? ਪ੍ਰਧਾਨਗੀ ਕਰਦੇ ਇਸੇ ਘਰ ਚ ਆਈ ਸੀ ਪਹਿਲਾਂ ਮੈਂ ਚਾਰ ਸਾਲ ਤੇਥੋਂ, ਹੁਣ ਤੂੰ ਘਰ ਵਾਲੀ ਹੋ ਗਈ।
ਮੇਰੀ ਨੂੰ ਤਾਂ ਮੈਂ ਬਾਹਲੀ ਚੌਧਰ ਜੀ ਨਾ ਕਰ, ਜਾਣਦੀ ਆ ਤੈਨੂੰ ਮੈਂ। ਜੇ ਤੂੰ ਚਾਰ ਸਾਲ ਪਹਿਲਾਂ ਆਈ ਐ, ਮੈਂ ਤੇਥੋਂ ਵੀਹ ਸਾਲ ਪਹਿਲਾਂ ਆਈ ਆਂਗੀ।
ਕਿਉਂ ਤੁਸੀਂ ਜਲੂਸ ਕੱਢਿਆ? ਕਿਉਂ ਕ- ਕਰਤੂਤਾਂ ਖੰਡਾਈਆਂ ਨੇ? ਚੁੱਪ ਕਰਕੇ ਅਹ, ਆਪਦਾ ਉਹ ਕਰ ਲਓ। ਇਹੀ ਕਰਤੂਤਾਂ ਦੇ ਮਾਰੇ ਤੁਸੀਂ ਅੱਡ ਹੋਈਆਂ ਹੈ, ਹੁਣ ਫੇਰ ਜਲੂਸ ਕੱਢ ਛੱਡਿਆ। ਵਗ ਜਾ ਵੀ ਨਾ ਤੂੰ ਆਪਦੇ ਘਰੇ, ਜਿਉਂਦੀ ਬਾਦੀ ਰਹਿ। ਤੁਸੀਂ ਮੈਨੂੰ ਚੁੰਨੀ ਪਾੜਨ ਨੂੰ ਦਿੰਦੀ ਇੱਕ ਰੱਖ ਕੇ ਵੀ ਹਾਂ ਮੈਂ ਉੱਥੇ ਬੈਠ ਕੇ ਦੁੱਖ ਸੁੱਖ ਕਰ ਲਿਆ, ਉੱਥੇ ਬੈਠ ਕੇ ਕਰ ਲਿਆ। ਤੁਸੀਂ ਮੈਨੂੰ ਕਰਨ ਨਹੀਂ ਦਿੰਦੀਆਂ ਹੈਗੀਆਂ।
ਬੇਬੇ ਅਸੀਂ ਤੈਨੂੰ ਕੀ ਕਿਹਾ? ਹਾਂ ਹਾਂ ਬੇਬੇ ਜਾਨੀ ਆ ਮੈਂ। ਮਾੜਾ ਜਿਹਾ ਨਾ ਦੇਖ ਕੇ ਬੋਲਿਆ ਕਰੋ, ਚੁਗਲੀਆਂ ਚਗਲੀਆਂ ਦੇਖ ਕੇ ਕਰਿਆ ਕਰੋ। ਨਾਲੇ ਪਤਾ ਹੈ ਵੀ ਜੇ ਉਹ ਆ ਗਈਆਂ ਨਾ, ਗੁੱਤਨੀ ਪੱਟ ਦੇਣਗੀਆਂ ਸਾਡੀ, ਲੋਕ ਤਮਾਸ਼ਾ ਦੇਖਣਗੇ, ਬੁਰੇ ਲੱਗਾਂਗੇ ਲੜਦੇ। ਦੇਖ ਲੈ ਬੀਬੀ, ਉਹੀ ਗੱਲ ਹੋਈ ਜਿਹੜੀ ਗੱਲਾਂ ਕਰਦੇ ਸੀ ਆਪਾਂ।
ਕੀ ਕਹੀ ਜਾਂਦੀਆਂ ਸੀਗੀਆਂ?
ਕੀ ਕਹਿਣਾ ਸੀ, ਕਹਿੰਦੀ ਹਾਂ ਹਾਂ ਬੇਬੇ ਇੱਧਰ ਜਾਂਦੀ ਕਿਉਂ ਐ? ਮੈਂ virpal ਨੇ ਕਿਹਾ, ਮੈਂ ਤਾਈ ਨੇ ਕਿਹਾ।
ਕਿਉਂ ਇੱਧਰ ਕੀ ਉਹਦਾ ਹੱਕ ਚ ਬਣਦਾ ਹੈਗਾ?
ਹੱਕ ਤਾਂ ਬਣਦੀ ਨਹੀਂ, ਕਹਿੰਦੀ ਲੋਕਾਂ ਦੇ ਵਗ ਜਾ ਕਰੇ ਕਿਸੇ ਦੇ ਹੋਰ, ਪਰ ਉੱਧਰ ਨਾ ਜਾਵੇ। ਕੀ ਗੱਲ? ਮੈਂ ਕਿਹਾ ਉਹ ਕੀ ਪੁੱਤ ਨਹੀਂ ਜੰਮਿਆ?
ਅੱਛਾ, ਵੀ ਆਪਣੇ ਨਾ ਆਵੇ, ਲੋਕਾਂ ਨੇ ਫਿਰਦੀ ਰਹੇ। ਇਹ ਕੋਈ ਚੰਗੀ ਗੱਲ ਆ ਉਹਨਾਂ ਦੀ ਕਿਹੜੀਆਂ ਕਰਦੀਆਂ ਫਿਰਦੀਆਂ ਨੇਗੀਆਂ?
ਬੀਬੀ ਮੈਂ ਤਾਂ ਪੂਰੀ ਕੁੱਤੇ ਖਾਣੀ ਕਰਕੇ ਆਈ ਆ ਸੱਸ ਨੂੰਹਾਂ ਨਾਲ, ਮੈਂ ਤਾਂ ਦੋਨਾਂ ਨੂੰ ਚੁੱਪ ਕਰਾਈ।
ਆਹ ਗੱਲ ਦੀ ਮਾਰੀ ਤਾਂ ਮੈਂ ਬੱਬੀ ਕੋਲੇ ਨੀ ਗੱਲ ਕਰਦੀਗੀ, ਉਹਦਾ ਤਾਂ ਸੁਭਾਅ ਬਾਹਲਾ ਭੈੜਾ ਹੈਗਾ, ਵੀ ਪਤਾ ਨੀ ਘਰੇ ਕੀ ਕੁਛ ਹੋ ਜਾਊਗਾ।
ਬੱਬੀ ਨੂੰ ਤਾਂ ਬੀਬੀ ਦੱਸਣ ਦੀ ਲੋੜ ਹੀ ਨਹੀਂ ਹੈਗੀ ਆ, ਮੈਂ ਮੈਂ ਤਾਂ ਚੂੰ ਨਹੀਂ ਕੱਢਣ ਦਿੰਦੀ ਸੱਸ ਨੂੰਹਾਂ ਨੂੰ। ਬੱਬੀ ਨੂੰ ਤਾਂ ਆਪਾਂ ਤਾਂ ਦੱਸੀਏ ਜੇ ਆਪਾਂ ਬੋਲੀਏ ਨਾ।
ਬੇਬੇ, ਜਦੋਂ ਤੈਨੂੰ ਸਾਰਾ ਕੁਝ ਇੱਧਰ ਮਿਲਦਾ ਹੈਗਾ, ਤੂੰ ਉੱਧਰ ਕੀ ਕਰਨ ਜਾਂਦੀ ਹੈ ਫਿਰ?
ਮਿਲਦਾ ਤਾਂ ਹੈਗਾ, ਮੈਨੂੰ ਵੀ ਪਤਾ ਹੈ। ਤੇ ਮੈਨੂੰ ਤਾਂ ਜਵਾਕ ਇੱਕੋ ਜਿਹੇ ਨੇ, ਜੇ ਉਹਨਾਂ ਦਾ ਦੁੱਖ ਸੁੱਖ ਨਾ ਸੁਣਾ ਫਿਰ ਕਿਵੇਂ ਅਗਲਾ ਕਹੂਗਾ ਬੁੜੀ ਇੱਧਰ ਤਾਂ ਹੁੰਦੀ ਨਹੀਂ, ਉੱਥੇ ਉੱਥੇ ਬੈਂਦੀ ਤੇ ਰਹਿੰਦੀ ਹੈ। ਮੈਨੂੰ ਕਿਹੜਾ ਉਹ ਝਿੜਕਦੇ ਨੇ ਜਾਂ ਕੁਛ ਪੰਜ ਛਿੱਕ ਕਹਿੰਦੇ ਨੇ ਕੁਛ, ਫਿਰ ਤਾਂ ਮੈਂ ਹਟ ਜਾ। ਜੇ ਤਾਂ ਮੈਨੂੰ ਉਹ ਘੂਰਨ ਕੱਪਣ ਫਿਰ ਤਾਂ ਮੈਂ ਹਟ ਜੂਗੀ, ਫਿਰ ਐਂ ਕਿਵੇਂ ਹਟਿਆ ਜਾਊਗਾ ਪਹਿਲਾਂ ਮੈਨੂੰ ਐਂ ਦੱਸਗਾ।
ਬੇਬੇ, ਤੈਨੂੰ ਤਾਂ ਲੋੜ ਹੀ ਨਹੀਂ ਉੱਧਰ ਜਾਣ ਦੀ। ਜੇ ਤੂੰ ਉੱਧਰ ਜਾਂਦੀ ਹੈ ਤਾਂ ਤੇਰੇ ਮਗਰ ਹਿੰਕਦੀ ਆਉਂਦੀ ਹੈ ਇੱਥੇ।
ਇਹ ਐਂ ਪੁੱਤ, ਮੇਰਾ ਤਾਂ ਹਿਸਾਬ ਇਹ ਹੈਗਾ, ਜੇ ਮੈਂ ਤੁਹਾਨੂੰ ਦੂਰ ਦੂਰ ਕਰੀ ਗਈ ਨਾ ਫਿਰ ਤੁਸੀਂ ਦੂਰ ਹੋ ਜਾਓਗੇ। ਹੈਂ, ਮੈਂ ਕਹਿੰਦੀ ਹਾਂ ਵੀ ਜੇ ਨੇੜੇ ਲੱਗ ਜਾਣ, ਨੇੜੇ ਲੱਗ ਜਾਣ, ਜਵਾਕਾਂ ਦਾ ਕਿਉਂ ਉੱਠਣਾ ਕਿਉਂ ਉੱਠਣਾ ਉਧਰ ਉਧਰ ਹੀ, ਨਾ ਤੁਹਾਡਾ ਦਾ ਨਾ ਉਹਨਾਂ ਦਾ। ਜੇ ਆਪ ਵੀ ਦੀ ਸਕੇ ਭਾਈ ਨਾ ਖੜਨਾ, ਉਹ ਗੱਲ ਨਹੀਂ ਬਣਦੀ ਹੁੰਦੀ। ਦੂਜਾ ਤਾਂ ਭਾਵੇਂ ਦੀ ਸੱਤਰੀ ਲਿਆਓ ਤੁਸੀਂ। ਮੈਂ ਤੁਹਾਨੂੰ ਗੱਲ ਦੱਸਾਂ, ਤੁਸੀਂ ਐ ਨਾ ਕਰੋ ਮੇਰੇ ਨਾਲ।
ਸਾਰੀ ਉਮਰ ਨਹੀਂ ਬੇਬੇ ਬਣੀ ਸਾਡੀ ਉਹਨਾਂ ਨਾਲ, ਹੁਣ ਵੀ ਨਹੀਂ ਬਣਦੀ। ਹੁਣ ਤੂੰ ਕਿੱਥੋਂ ਸਾਡੀ ਬਣਾ ਦੇਂਗੀ ਜਦੋਂ ਸਾਰੀ ਉਮਰ ਨਹੀਂ ਬਣੀ ਹੈਗੀ ਹੈ? ਤੇ ਅਸੀਂ ਨਹੀਂ ਬਣਾਉਂਦੇ ਹੈਗੇ, ਸਾਡੇ ਤਾਂ ਮਨ ਪਾਟੇ ਪਏ ਨੇ ਉਹਨਾਂ ਨਾਲੋਂ, ਸਾਡੇ ਤਾਂ ਮਨ ਬਹੁਤ ਦੂਰ ਹੋ ਗਏ।
ਬੇਬੇ, ਤੁਸੀਂ ਤਾਂ ਬੰਨ ਬਣਾਉਣ ਦੀਆਂ ਗੱਲਾਂ ਕਰਦੇ ਹੋ, ਉਹ ਤਾਂ ਸਾਨੂੰ ਘਰੇ ਆ ਢਾਉਂਦੇ ਨੇਗੇ। ਹੁਣ ਨੀ ਸਾਡੀ ਉਹਨਾਂ ਨਾਲ ਬਣਦੀ, ਇਹ ਨੇੜੇ ਲੱਗਣ ਵਾਲੇ ਕੰਮ ਨੇਗੇ ਕੋਈ।
ਸੁਣਦਾ ਹੋਰ ਕੋਈ ਕੰਮ ਹੀ ਨਹੀਂ, ਤੁਹਾਡੀ ਤਾਂ ਰੀਲ ਹੀ ਇਹ ਪੈਗੀ ਹੈ। ਜਾਓ ਜਾ ਕੇ ਕੰਮ ਕਰ ਲਓ, ਹੋਰ ਕੋਈ ਕਿੱਤਾ ਹੀ ਨਹੀਂ ਤੁਹਾਡਾ ਤਾਂ ਵੀ ਪਾਟਕ ਪਈ ਜਾਵੇ ਪਈ ਜਾਵੇ ਪਈ ਜਾਵੇ, ਦੂਰ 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 ਦੂਰ। ਐ ਨਹੀਂ ਕਹਿੰਦੇ ਵੀ ਹਾਂ ਬੇਬੇ ਚੰਗੀਆਂ ਗੱਲਾਂ ਸੁਣ ਕੇ ਉਧਰੋਂ ਦੱਸਿਆ ਕਰ, ਅਸੀਂ ਉਹ ਤੈਨੂੰ ਚੰਗੀਆਂ ਦੱਸਿਆ ਕਰਾਂਗੇ। ਸਾਡਾ ਮੇਲ ਮਿਲਾਪ ਹੋ ਜੇ ਤੇਰੇ ਹੁੰਦੇ ਹੁੰਦੇ। ਲੱਗ ਜਾਓ।
ਲੈ, ਅੱਜ ਦਿਨ ਵਧੀਆ ਲੱਗਿਆ। ਭੂਆ ਵੀ ਧੁੱਪੇ ਬੈਠੀ ਆ। ਅੱਛਾ ਭੂਆ, ਹੋਰ ਠੀਕ ਹੈ?
ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ। ਠੀਕ ਠਾਕ, ਤੂੰ ਕਿਵੇਂ ਆਇਆ?
ਉਹ ਮੈਂ ਕਿਹਾ ਚੱਲ ਮਿਲਿਆ ਹੀ ਅੱਜ, ਦਿਨ ਜੇ ਲੱਗਣ ਲੱਗ ਰਿਹਾ ਹੁਣ।
ਵਧੀਆ ਹੋ ਗਿਆ। ਹੋਰ ਸਾਰੇ ਠੀਕ ਠਾਕ? ਤੇ
ਪਤਾ ਹੀ ਆ ਤੈਨੂੰ, ਗੋਡੇ ਗੋਡੇ ਦੁਖਦੇ ਰਹਿੰਦੇ ਨੇ ਮੰਮੀ ਦੇ।
ਗੋਡੇ ਤਾਂ ਬਸ ਇਹੀ ਬਿਮਾਰੀ ਚੱਲ ਪਈ ਕੋਈ ਗੋਡਿਆਂ ਦੀ ਤਾਂ। ਹੋਰ ਖੈਰ ਸੁੱਖ ਦੀ ਸਾਰੇ?
ਹੋਰ ਹਾਂ, ਉਹ ਤਾਂ ਹੁਣ ਡੈਡੀ ਦਾ ਵੀ ਗੋਡਾ ਦੁਖਣ ਲੱਗ ਗਿਆ ਹੁਣ ਤਾਂ।
ਵਾਹ ਕਰੂ, ਕੋਈ ਦਵਾਈ ਦੂਈ ਲੈ ਲੈਂਦੇ, ਕੋਈ
ਦਵਾਈ ਤਾਂ ਲਈ ਜਾਂਦੇ ਹੁਣ, ਇਹ ਲੋਟ ਹੀ ਨਹੀਂ ਆਉਂਦੇ।
ਤੇਲ ਤੂਲ ਮਲ ਲਿਆ ਕਰੋ ਕੋਈ।
ਹਾਂ, ਇਹ ਤਾਂ ਲੈ ਰੱਖੀ ਆ ਦਵਾਈ। ਤੂੰ ਦੱਸ, ਤੂੰ ਠੀਕ ਰਹਿਣੀ ਆ?
ਵਧੀਆ, ਮੈਂ ਤਾਂ ਠੀਕ ਆ, ਮੇਰੇ ਗੋਡੇ ਨੀ ਦੁਖਦੇ ਹੈਗੇ। ਆ ਖੰਘ ਜ਼ੁਕਾਮ ਜਿਹਾ ਹੋ ਜਾਂਦਾ ਬਸ ਕਿਤੇ ਨਾ ਕਿਤੇ।
ਅੱਛਾ, ਉਹ ਢਿੱਲੀ ਢਿੱਲੀ ਹੋ ਆ, ਮੌਸਮ 'ਚ ਤਬਦੀਲੀ ਜਿਹੀ ਆਈ ਆ ਨਾ, ਤਾਂ ਕਰਕੇ ਫਰਕ ਪੈ ਜਾਂਦਾ ਬੰਦੇ ਦਾ।
ਹੂੰ, ਹੋਰ ਮੈਂ ਮਾਰਦੀ ਬੋਲ ਉਹਨਾਂ ਨੂੰ ਚਾਹ ਨੂੰ। ਕੁੜੇ ਸ਼ਿੰਦਰੇ, ਆ ਚਾਹ ਪਾਣੀ ਲੈ ਭਾਈ, ਮੇਰਾ ਭਤੀਜਾ ਆਇਆਗਾ।
ਅੱਛਾ ਵੀ, ਹੋਰ ਠੀਕ ਹੋ?
ਸਤਿ ਸ੍ਰੀ ਅਕਾਲ ਬੇਟਾ। ਹਾਂ ਠੀਕ ਠਾਕ ਹੈ ਗੁਰੀ, ਹੋਰ ਤੂੰ ਠੀਕ ਠਾਕ ਹੈ?
ਵਧੀਆ ਵਧੀਆ, ਆ ਜਾ ਬਾਈ ਜੀ।
ਹੋਰ ਸਾਰਾ ਪਰਿਵਾਰ ਠੀਕ ਹੈ?
ਹਾਂ ਹਾਂ, ਵਧੀਆ ਵਧੀਆ ਜੀ।
ਅੱਛਾ, ਤੇ ਫਿਰ ਮੈਂ ਬਸ ਠੀਕ ਹੀ ਆਂਗੀ, ਉਸ ਮਾੜਾ ਮੋਟਾ ਐ ਤਾਂ ਢਿੱਲ ਮੱਠ ਤਾਂ ਘਰੇ ਰਹਿੰਦੀ ਹੋਈ ਹੈ ਨਾ।
ਤੁਸੀਂ ਦੱਸੋ ਕਿਵੇਂ ਰਹਿੰਦੇ ਹੋ? ਹਾਂ ਹਾਂ, ਮੌਸਮ ਕਰਕੇ ਆ, ਖੰਘ ਜ਼ੁਕਾਮ ਅੱਜ ਕੱਲ੍ਹ ਤਾਂ ਬਾਹਲਿਆਂ ਨੂੰ ਹੋਈ ਜਾਂਦਾ।
ਹਾਂ, ਹੋਰ ਤੇਰੇ ਮੰਮੀ ਵਰਗੇ ਸਾਰਾ ਪਰਿਵਾਰ ਠੀਕ ਹੈ?
ਬਸ ਉਹਨਾਂ ਦੇ ਵੀ ਗੋਡੇ ਗੋਡਿਆਂ ਦੇ ਚੱਕਰ ਹੀ ਆ, ਉਹ ਤਾਂ ਸੈੱਟ ਨੇ ਬਸ ਬਾਕੀ।
ਅੱਛਾ, ਉਹ ਹੋਰ ਅੱਜ ਕੱਲ ਤਾਂ ਹੀ ਹੈ ਬਾਈ, ਹਰੇਕ ਦੀ ਗੋਡੇ ਦੁਖਣ ਲੱਗ ਗਏ, ਢਿੱਲ ਮੱਠ ਤਾਂ ਰਹਿੰਦੀ ਹੋਈ ਹੈ।
ਹੂੰ ਹੂੰ ਹੂੰ
ਜਾਂ ਫਿਰ ਸ਼ਿੰਦਰੇ ਚਾਹ ਬਣਾ ਲਿਆ,
ਚੰਗਾ ਬੇਬੇ, ਮੈਂ ਚਾਹ ਬਣਾ ਕੇ ਲਿਆਉਣੀ ਆ। ਚੰਗਾ।
ਬਣਾ ਲਿਆ।
ਹੋਰ ਸੁਣਾ ਵੀ ਕੋਈ ਗੱਲਬਾਤ?
ਬਸ ਵਧੀਆ, ਠੀਕ ਹੈ। ਫਸਲਬਾੜੀ ਕਿਵੇਂ ਹੈ?
ਫਸਲਵਾੜੀ ਹਾਂ ਵਧੀਆ ਹੁੰਦਾ।
ਪਾਣੀ ਪੂਣੀ ਲਾਤਾ ਕਾ ਇੱਕ ਵਾਰ ਲਾਤਾ?
ਹਾਂ, ਲਾਤਾ ਪਾਣੀ ਪੂਣੀ ਵੀ ਬਸ।
ਦੇ ਕੂੜਾ
ਰੇਹ ਰੂ ਵੀ ਡੇਗਤਾ।
ਸਪਰੇਆਂ ਸਪਰੂਆਂ ਕਰਤੇ ਸਾਰੀਆਂ?
ਸਾਰਾ ਕੁਛ ਸਾਰਾ ਕੁਛ।
ਵਧੀਆ ਹੈ।
ਹੂੰ, ਤੁਸੀਂ ਦੱਸੋ, ਤੁਸੀਂ ਇੱਥੇ ਕਿਵੇਂ ਹੈਗੇ?
ਬਸ ਵਧੀਆ ਹੈਗਾ। ਰੇ ਸਾਰਾ ਕੁਛ ਮਿੰਟ ਤੱਕ ਰੇ ਕੂੜਾ ਪਾਤਾ, ਸਪਰੇਅ ਸਪਰੂ ਕਰਤੀ, ਘਾਟਾਂ ਵਾਲੀ ਕਰਤੀ, ਗੁੱਲੀ ਡੰਡੇ ਵਾਲੀ ਕਰਤੀ। ਸਾਰਾ ਖੇਤ ਦਾ ਕੰਮ ਤਾਂ ਨਿਬੜਿਆ ਹੁਣ। ਹੁਣ ਤੀਜਾ ਪਾਣੀ ਤਿਆਰ ਹੈਗਾ, ਮਾੜੇ ਜਿਹੇ ਜਦੋਂ ਧੁੱਪਾਂ ਲੱਗਣ ਲੱਗ ਗਈਆਂ।
ਹਾਂ, ਹੁਣ ਲੱਗਣ ਲੱਗ ਗਿਆ। ਮੈਂ ਵੀ ਅੱਜ ਤਾਂ ਹੀ ਆ ਗਿਆ, ਮੈਂ ਕਿਹਾ ਦਿਨ ਜਿਹਾ ਵਧੀਆ ਚੜਿਆ।
ਹਾਂ ਹਾਂ ਹਾਂ, ਬਸ ਲਾਈਟ ਆਉਣ ਲੱਗ ਜੂ ਦਿਨ ਦੀ, ਬਸ ਫਿਰ ਦਿਨੇ ਲਾ ਦਿਆ ਕਰਨਗੇ ਪਾਣੀ ਦਿਨੇ ਦਿਨੇ।
ਲੈ ਕੱਟ ਵੀ ਦਿੱਤਾ ਫੋਨ, ਮਾਂ ਨਾਲ ਗੱਲ ਕਰ ਲੈਂਦਾ। ਬੀਬੀ ਪਾਤੇ ਕੱਪੜੇ ਸੁੱਕਣੇ?
ਹਾਂ ਪਾ ਤੇ।
ਫੋਨ ਆਇਆ ਸੀ ਮਾਂ ਬੱਬੀ ਦਾ।
ਲੈ ਕੁੜੇ, ਮੇਰੇ ਨਾਲ ਤਾਂ ਗੱਲ ਕਰਾ ਦਿੰਦੀ ਬੱਬੀ ਦੀ।
ਕਿਹਾ ਸੀ ਮੈਂ, ਹੁਣ ਕਹਿੰਦਾ ਮੈਂ ਤਾਂ ਗੱਡੀ ਤੁਰਦੀ ਆ, ਗੇੜਾ ਭਰ ਲਿਆ ਹੁਣ ਹੋਰ ਕਹਿੰਦਾ ਮੈਂ ਜਾਇਆ ਮੈਂ ਕਰਾਂਗਾ, ਹਾਂ ਇੱਕ ਗੇੜਾ ਹੋਰ ਲਾਇਆ ਮੈਂ ਫੇਰ ਘਰੇ ਆਉਂਗਾ। ਮੈਂ ਕਿਹਾ ਹੁਣ ਕਾਏ ਦਿਨ ਹੋ ਗਏ ਘਰੋਂ ਆ ਗਏ ਨੂੰ। ਮੈਂ ਵੀ ਕਿਹਾ ਸੀ,
ਵੀਹ ਦਿਨ ਹੋ ਗਏ ਗਏ ਨੂੰ। ਲੈ ਮੇਰੇ ਨਾਲ ਨਾ ਤਾਂ ਗੱਲ ਹੋਈ ਆ, ਗੱਲ ਕਰ ਲੈਂਦਾ, ਮੈਂ ਉਹਨੂੰ ਕਹਿ ਦਿੰਦੀ ਵੀ ਮਿਲ ਜਾਂਦਾ ਆ ਕੇ। ਮੇਰੇ ਤਾਂ ਹੁਣ ਜੀ ਨਹੀਂ ਲੱਗਦਾ ਜਮੀ ਉਹ ਤੋਂ ਬਿਨਾਂ।
ਮੈਂ ਵੀ ਕਿਹਾ ਸੀ ਬੀਬੀ, ਮੈਂ ਕਿਹਾ ਘਰ ਤਾਂ ਭਾਂ ਭਾਂ ਕਰਦਾ ਹੈ, ਸਾਡੇ ਤਾਂ ਜਮਾ ਜੀ ਨਹੀਂ ਲੱਗਦਾ। ਕਹਿੰਦਾ ਕੋਈ ਨਾ ਮੈਂ ਬੀਬੀ ਨਾਲ ਕਰ ਲੂੰਗਾ ਗੱਲ, ਜੋ ਢਾਬੇ ਤੇ ਲਾਉਂਗਾ ਨਾ ਗੱਡੀ, ਰੋਟੀ ਪਾਣੀ ਖਾਊਂਗਾ, ਕਹਿੰਦਾ ਮੈਂ ਉਦੋਂ ਕਰੂੰ ਗੱਲ ਮਾਂ ਨਾਲ।
ਹੋਰ ਦੇ ਬੱਬੀ ਆ ਜਾਂਦਾ, ਸੌਦਾ ਪੱਤਾ ਮੁੱਕਿਆ ਪਿਆ ਸੀ ਘਰੇ, ਉਹ ਫੜਾ ਜਾਂਦਾ।
ਚੱਲ ਕੋਈ ਨਾ ਬੀਬੀ, ਆਪਾਂ ਵਗ ਜਾਂਗੇ, ਹੋਰ ਕੀ ਆ, ਨਹੀਂ ਮੈਂ ਪਰਚੀ ਲਿਖ ਕੇ ਫੜਾ ਦੂੰ, ਤੂੰ ਆਪ ਲੈ ਆਈ।
ਠੀਕ।
ਹੋਰ ਹੁਣ ਸੌਦਾ ਤਾਂ ਲਿਆਉਣੀ ਪਿਆ ਕਰੂ।
ਚੱਲ ਦੇਖਦੇ ਆ ਫਿਰ ਮਾਂ, ਆਪਾਂ ਇਕੱਠੇ ਹੀ ਵਗ ਚੱਲਾਂਗੇ, ਮਾਨਸਾ ਤੋਂ ਲਿਆਵਾਂਗੇ ਹੈ।
ਹਾਂ ਨਹੀਂ ਹੋਰ ਸਮਾਨ ਜਾਂ ਲਿਆਉਣਾ ਲੈ, ਜੰਮੀ ਮੁਰਝਾਏ ਜੇ ਪਏ ਨੇ, ਹੁਣ ਇਹ ਹਰੇ ਹੋ ਜਾਣਗੇ ਬੂਟੇ ਜੇ ਸਾਰੇ।
ਚੱਲ ਹੋਰ ਆ ਆ ਠੰਡ ਕਰਕੇ ਹੋ ਗਿਆ ਨਾ।
ਹਾਂ ਫਿਰ ਹੁਣ ਸੌਦਾ ਤਾਂ ਕੰਮ ਤਾਂ ਉਹਨੇ ਕਰਨਾ ਹੀ ਹੈ, ਸੌਦਾ ਤਾਂ ਹੁਣ ਤੈਨੂੰ ਹੀ ਲਿਆਉਣਾ ਪਿਆ ਕਰੂ। ਚੱਲ ਹੁਣ ਸਮਾਨ ਲੈਣ ਜਾਵਾਂਗੇ, ਨਾਲੇ ਮੈਂ ਵਗ ਜੂੰਗੀ ਨਾਲ।
ਹਾਂ
ਹੈ
ਹਾਂ
ਤੂੰ ਚਾਹ ਚੁ ਪੀ ਕੇ ਨਾ ਉਧਰ ਜਾਈਂ ਫਿਰ।
ਉੱਥੋਂ ਹੀ ਲੈ ਕੇ ਆਉਣੇ।
ਹਾਂ ਹਾਂ ਕੋਈ ਨਹੀਂ ਭੂਆ, ਜਾਇਆ।
ਆਏ ਆ ਫਿਰ ਉਹ ਵੀ ਗੁੱਸਾ ਕਰਨਗੇ ਨਾ, ਕਹਿਣਗੇ ਸਾਡੇ ਕੰਨੀ ਨਹੀਂ ਆਇਆ ਹੈਗਾ। ਹੁਣ ਲੰਘਦਾ ਟੱਪਦਾ ਬੰਦਾ ਦਿਖਦਾ ਜਾਂਦਾ ਹੀ ਹੈਗਾ ਵੀ ਹਾਂ ਆਇਆ ਹੈਗਾ ਮੁੰਡਾ ਕਿ ਜਾਂਦਾ ਹੈਗਾ ਗਾ। ਤੇ ਵੀ ਚੱਲ ਆ ਗਈ ਚਾਹ ਹੁਣ।
ਆ ਗਈ ਬਸ, ਮੈਂ ਪੀ ਕੇ ਜਾਇਆ ਆਊਂਗਾ।
ਹਾਂ ਹਾਂ ਹੋਰ ਜਾ ਕੇ ਆਈ।
ਹਾਂ ਹਾਂ ਜਾਇਆ।
ਤੇ ਐਂ ਨਾ ਖੈਰ ਸੁੱਖ ਦਾ ਪਤਾ ਲੱਗ ਜਾਂਦਾ ਹੈ, ਨਾਲੇ ਫਿਰ ਭੈਣ ਭਾਈ ਦਾ ਉਹ ਰਹਿੰਦਾ।
ਲੈ ਗੁਰੀ ਚਾਹ ਪੀ ਲੈ। ਲੈ ਬੇਬੇ ਚਾਹ।
ਐ ਰਾਣੀ, ਨਾਲ ਤਾਂ ਤੂੰ ਵਗ ਚੱਲੀ, ਲੈਸਾਂ ਜਿਹੀਆਂ ਲਿਆਉਣ ਵਾਲੀਆਂ ਸੂਟਾਂ ਦੀਆਂ ਉਹ ਲਿਆਈ, ਨਾਲੇ ਮੈਂ ਸਮਾਨ ਲਿਆਉਂ। ਚੱਲ ਫਿਰ ਤਾਂ ਮੈਂ ਔਖੀ ਸੌਖੀ ਆਪੀ ਲਿਆਇਆ ਕਰੂੰ ਸਮਾਨ।
ਕੋਈ ਨਾ ਬੀਬੀ,
ਹੋਰ ਹੁਣ ਚੱਲ ਤੂੰ ਚਾਹ ਦੀ ਘੁੱਟ ਬਣਾ ਲੈ, ਫਿਰ ਆਪਾਂ ਵਗ ਚੱਲਾਂਗੀਆਂ।
ਚੰਗਾ ਬਣਾ ਲੈਣੀ।
ਚੰਗਾ,
ਚੰਗਾ।
ਚੱਲ ਭੂਆ ਫਿਰ ਮੈਂ ਜਾਇਆ ਮਾਂ।
ਚੰਗਾ ਜਾਇਆ।
ਹਾਂ ਲੈ ਭਾਬੀ ਵੀ ਇਕੱਲੀ ਬੈਠੀ ਆ। ਸਤਿ ਸ਼੍ਰੀ ਅਕਾਲ ਵੀ।
ਸਤਿ ਸ੍ਰੀ ਅਕਾਲ ਭਾਈ।
ਹੋਰ ਠੀਕ ਹੋ?
ਹਾਂ ਠੀਕ ਠਾਕ, ਹੋਰ ਆਪਣੇ ਸਾਰੇ ਠੀਕ ਆ?
ਵਧੀਆ ਵਧੀਆ ਜਮਾ।
ਬਾਈ
ਹੋਰ ਦੱਸੋ, ਠੀਕ ਰਹਿਣੇ ਹੋ? ਵਧੀਆ ਜਮਾ
ਵਧੀਆ ਵਧੀਆ, ਸਾਰੇ ਠੀਕ ਠਾਕ, ਆਪਣੇ ਸਾਰੇ ਠੀਕ ਆ?
ਜਮਾ ਠੀਕ ਨੇ ਬਸ।
ਮਾਮੇ ਵਰਗੇ ਸਾਰੇ ਠੀਕ ਨੇ?
ਹਾਂ ਉਹ ਤਾਂ ਗੋਡੇ ਗੱਪੇ ਦੇ ਬਸ ਚੱਲੀ ਜਾਂਦਾ ਰਹਿੰਦਾ, ਤੁਹਾਨੂੰ ਪਤਾ ਹੈ।
ਅੱਛਾ, ਮਾਮੀ ਵੀ ਠੀਕ ਰਹਿੰਦੀ ਹੈ।
ਹੂੰ ਹਾਂ
ਰਾਣੀ ਆ ਤੇਰਾ ਗੁਰੀ ਚਾਚਾ ਆਏਗਾ।
ਸਤਿ ਸ਼੍ਰੀ ਅਕਾਲ ਚਾਚਾ।
ਅਸੀਂ ਆ ਭਾਈ, ਹੋਰ ਠੀਕ ਹੋ?
ਠੀਕ ਠਾਕ ਚਾਚਾ, ਹੋਰ ਸਾਰੇ ਠੀਕ ਠਾਕ ਨੇ?
ਬਹਿ ਜਾਓ ਬਹਿ ਜਾਓ। ਹਾਂ ਹਾਂ ਵਧੀਆ ਵਧੀਆ, ਤੁਸੀਂ ਦੱਸੋ?
ਠੀਕ ਆ ਵਧੀਆ ਚਾਚਾ।
ਮੈਂ ਆਖਿਆ ਵੀ ਮੈਂ ਬੋਲ ਮਾਰ ਦਿਆਂ, ਚਾਹ ਧਰੀ ਜਾਂਦੀ ਹੈ ਰਾਣੀ,
ਉਹ ਚਾਹ ਤਾਂ ਮੈਂ ਪੀ ਕੇ
ਚਾਹ ਤਾਂ
ਮਹਾ ਪਤਾ ਨੀ ਲੱਗਿਆ ਮੈਂ।
ਆਇਆ ਸੀ, ਪੀ ਕੇ ਆਇਆ ਸੀ ਬਸ, ਉਧਰ ਹੀ ਆਇਆ ਹੁਣ ਮੈਂ।
ਕੋਈ ਨਾ, ਧੱਕੇ ਤਾਂ ਥੋੜੀ ਜਿਹੀ ਪੀ ਲਿਓ।
ਹੋਰ
ਹਾਂ
ਹੋਰ ਦੱਸੋ, ਸਾਰੇ ਠੀਕ ਠਾਕ ਸੀ ਮਾਮੀ ਉਹਦੇ?
ਹਾਂ ਹਾਂ ਬਸ ਪਤਾ ਹੀ ਹੈ ਤੁਹਾਨੂੰ, ਗੋਡਿਆਂ ਗਾਡਿਆਂ ਦੀ ਚੱਲਦਾ ਹੁਣ ਤਾਂ ਸੈੱਟ ਆ ਸਾਰਾ ਕੁਛ।
ਗੋਡੇ ਤਾਂ ਹੁਣ ਹਰ ਇੱਕ ਦੀ ਦੁਖਦੇ ਨੇ।
ਹੂੰ ਹੂੰ।
ਮੈਂ ਲਿਆਉਣੀ ਆ ਚਾਚੇ ਨੂੰ ਬੁਲਾ ਕੇ, ਫਿਰ ਰੋਟੀ ਠੰਡੀ ਹੋ ਜੂਗੀ। ਵਾਹਵਾ ਟਾਈਮ ਹੋ ਗਿਆ ਗਿਆ ਨੂੰ, ਇੰਨੇ ਟਾਈਮ ਨੂੰ ਕੀ ਹੈਗਾ ਇੱਥੇ ਬੈਠਣ ਨੂੰ।
ਹੋਰ ਭਾਈ ਮੈਨੂੰ ਤਾਂ ਆਪ ਸੰਗ ਜੀ ਆਉਂਦੀ ਹੈ ਜਦੋਂ ਤੁਸੀਂ ਚਾਚਾ ਕਹਿਣੇ ਹੋ ਮੈਨੂੰ।
ਚਾਚਾ ਰੋਟੀ ਬਣੀ ਪਈ ਹੈ, ਰੋਟੀ ਖਾ ਲੈਂਦੇ।
ਖਾ ਲੈਂਦੇ ਆ ਭਾਈ, ਖਾ ਲੈਂਦੇ ਆ।
ਕੀ ਗੱਲ ਆ, ਸਾਡੇ ਰੋਟੀ ਨਹੀਂ ਪੱਕਦੀ? ਮਗਰ ਆ ਗਈ ਬੁਲਾਉਣਾ, ਬੈਠਣ ਨਹੀਂ ਦਿੰਦੇ ਸਾਂਝੇ ਰਿਸ਼ਤੇਦਾਰ ਨੂੰ। ਜਦੋਂ ਕੋਈ ਆ ਜਾਂਦਾ, ਕੋਈ ਮਾਸੀ ਆ ਜਾਏ, ਕੋਈ ਫੁੱਫੜ ਆ ਜਾਏ, ਕੋਈ ਮਾਮਾ ਆ ਜਾਏ, ਕੋਈ ਮਾਮੀ ਆ ਜਾਏ, ਉਹ ਵੀ ਆ ਜੂਗੀ ਮਗਰ। ਕਦੇ ਸੱਸ ਆ ਗਈ, ਕਦੇ ਨੂੰਹ ਆ ਗਈ। ਉਹ ਅੱਗ ਲੱਗ ਜਾਂਦੀ ਹੈ ਸੱਸ ਨੂੰਹਾਂ ਨੂੰ ਜਦੋਂ ਕੋਈ ਰਿਸ਼ਤੇਦਾਰ ਇੱਧਰ ਵਗ ਜੇ, ਵੀ ਬੇਬੇ ਸਾਡੇ ਕਣੀ ਹੈ, ਸਾਡੇ ਕਣੀ ਰਿਸ਼ਤੇਦਾਰ ਆਉਣ, ਸਾਰਿਆਂ ਦੇ ਕਾਬੂ ਪੁੱਜ ਜਾਂਦੇ ਨੇ।
ਮੈਂ ਤੈਨੂੰ ਤਾਂ ਨਹੀਂ ਬੁਲਾਇਆ, ਮੈਂ ਤਾਂ ਚਾਚੇ ਨੂੰ ਕਿਹਾ ਹੈਗਾ, ਤੂੰ ਹੀ ਸਿਰੇ ਸਿਰ ਚੜੀ ਜਾਨੀ ਐ। ਤੈਨੂੰ ਕਿਹਾ ਰੋਟੀ ਨੂੰ ਮੈਂ?
ਫਿਰ ਚਾਚੇ ਨੂੰ ਕਹੋ ਚਾਹ ਤਾਂ ਪੀ ਲੈਣ ਦੇ ਚਾਚੇ ਨੂੰ।
ਚਾਹ ਪੀ ਕੇ ਆਇਆ ਸੀ ਚਾਚਾ, ਫਿਰ ਰੋਟੀ ਠੰਡੀ ਹੋ ਜਾਂਦੀ।
ਦੋ ਮਿੰਟ ਨਹੀਂ ਚਾਚੇ ਨੂੰ ਬੈਠੇ, ਫਿਰ ਕਹਿੰਦਾ ਤੂੰ ਰੋਟੀ ਨਾ ਪੱਕਦੀ।
ਵੱਡੀ ਆਈ ਆ
ਰੋਟੀ ਤਾਂ ਪੱਕ ਜਾਂਦੀ ਆ, ਠੰਡੀ ਹੋ ਜੂਗੀ ਜਿਹੜੀ ਪਾਈ ਪਈ ਹੈਗੀ।
ਪਾਈ ਆਏ ਪਾਈ ਦਿੱਤੀ ਐਡੀ ਛੇਤੀ ਰੋਟੀ, ਆਹ ਤੇ ਰੋਟੀਆਂ ਖਵਾਉਂਗੀਆਂ ਚਾਚੇ ਵਾਲੀ
ਹੋਰ ਹੁਣ ਬਣਾ ਕੇ ਆਈ ਸੀ ਮੈਂ ਰੋਟੀ, ਤੇਰੇ ਵਾਂਗੂ ਨੀ ਵੀ ਘੰਟਾ ਚਾਹ ਤੇ ਲਾਤਾ। ਹਾਏ ਤਾਂ ਕਹਿੰਦੇ ਫਿਰ ਤੂੰ ਐਡੀ ਸਿਆਣੀ ਸੀ, ਲਿਆ ਕੇ ਦਿੰਦੀ ਨਾ ਚਾਚੇ ਨੂੰ ਚਾਹ।
ਲਾਤਾ ਚਾਹ ਤੇ ਕਰੀ ਹੋਈ ਆ ਚਾਹ, ਆ ਕੇ ਤਾਂ ਪੈਰ ਮਾਰੇ।
ਹਜੇ ਬਣੀ ਜਾਂਦੀ ਐ, ਮੈਂ ਰੋਟੀ ਵੀ ਬਣਾਈ ਤਾਂ ਚਾਹ ਨਹੀਂ ਬਣੀ।
ਹਾਂ, ਤੂੰ ਤਾਂ ਉਹੀ ਉਹ ਕਰਦੀ ਐ, ਕਾਹਲ ਨਾਲ ਬਹਾਨੇ ਨਾਲ ਬੁਲਾਉਣਾ ਨਹੀਂ ਅਸੀਂ ਦੇ।
ਬਹਾਨੇ ਨਾਲ ਕੋਈ ਬੁਲਾਉਣ ਨਹੀਂ ਆਈ, ਦੇਖ ਲਈ ਜਾ ਕੇ।
ਹਾਂ, ਜਾਣ ਜਾ ਅਸੀਂ ਜਾਣ ਜਾ।
ਆਈ ਤੇ ਇਹ ਵੱਡੀ ਸਿਆਣੀ।
ਹਾਂ, ਕੀ ਹਾਲ ਕਰਦੀਆਂ ਨੇ, ਕਦੇ ਸੱਸ ਆ ਜਾਂਦੀ ਆ, ਕਦੇ ਨੂੰਹ ਆ ਜਾਂਦੀ ਐ, ਬੈਠ ਨਹੀਂ ਦਿੰਦੇ ਕੋਈ ਵੀ ਰਿਸ਼ਤੇਦਾਰ ਆ ਜੇ।
ਚੱਲ ਭਾਈ ਕਾਹਨੂੰ ਲੜੀ ਜਾਂਦੇ ਹੋ, ਅਗਲੀ ਵਾਰੀ ਆਊਂਗਾ ਤੁਹਾਡੇ ਖਾ ਜਾਊਂਗਾ। ਹੁਣ ਉਹਨਾਂ ਨੇ ਧਰ ਲਈ, ਚੱਲ ਫਿਰ ਉਹਨਾਂ ਦੇ ਖਾ ਆਉਣਾ।
ਕਾਹਨੂੰ ਚਾਚਾ ਇਹ ਕਰਦੀਆਂ ਐ ਹੁੰਦੀਆਂ ਨੇ।
ਚੱਲ ਜਦੋਂ ਮੈਂ ਅਗਲੀ ਵਾਰੀ ਆਇਆ ਪਹਿਲਾਂ ਤੁਹਾਡੇ ਆ ਕੇ ਜਾਊਂਗਾ।
ਪਹਿਲਾਂ ਇੱਧਰ ਹੀ ਆਈ ਚਾਚਾ, ਨਾਲੇ ਮਾਮੀ ਨੂੰ ਦੱਸੀ ਵੀ ਇਹੋ ਜਿਹਾ ਕੁਛ ਕਰਦੀਆਂ ਨੇ ਉਹਨਾਂ ਨਾਲ।
ਹਾਂ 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 ਕੋਈ ਨਹੀਂ, ਮੈਂ ਕਹੂੰਗਾ ਇਹਨਾਂ ਨੂੰ ਵੀ। ਹੁਣ ਮੈਂ ਜਾ ਕੇ ਉਧਰ ਰੋਟੀ ਖਾਊਂਗਾ, ਕਹਿਣਾ ਇਹਨਾਂ ਨੂੰ ਕੋਈ ਨਹੀਂ।
ਕਾਹਨੂੰ ਚਾਚਾ, ਨਾ ਤਾਂ ਬੇਬੇ ਨੂੰ ਆਉਣ ਦਿੰਦੀਆਂ ਨੇ ਇੱਧਰ, ਉਹਦੀ ਲੱਗ ਜਾਂਦੇ ਨੇ ਸੱਸ ਨੂੰ ਆ, ਕਦੇ ਨੂੰਹ ਲੱਗ ਗਈ ਕਦੇ ਸੱਸ ਲੱਗ ਗਈ, ਇਹਨਾਂ ਦਾ ਕੰਮ ਹੀ ਇਹ ਹੈ।
ਇਹ ਤਾਂ ਫਿਰ ਭਾਈ ਗਲਤ ਹੈ ਇਹਨਾਂ ਦੀ ਗੱਲ। ਚੱਲ ਮੈਂ ਕਹਿ ਦਿੰਦਾ ਹੁਣ ਜਾ ਕੇ ਕਹੂੰਗਾ, ਬੇਬੇ ਨੂੰ ਵੀ ਕਹੂੰਗਾ ਵੀ ਇਹਨਾਂ ਨੂੰ ਸਾਂਭ ਕੇ ਰੱਖਿਆ ਕਰ।
ਵੀ ਐ ਤਾਂ ਨਹੀਂ ਹੁੰਦਾ ਜੇ ਹੁਣ ਉਹ ਵੀ ਸਾਂਝੀ ਬੈਠੇ ਤਾਂ ਰਿਸ਼ਤੇਦਾਰ ਵੀ ਸਾਂਝੇ ਆਉਣਗੇ ਨਾ, ਦੋ ਮਿੰਟ ਨਹੀਂ ਖੜਨ ਦਿੰਦੀਆਂ।
ਨਾ ਇਹ ਤਾਂ ਹਾਂ ਇਹ ਤਾਂ ਗੱਲ ਗਲਤ ਹੈ ਇਹਨਾਂ ਦੀ। ਚੱਲ ਮੈਂ ਕਹੂੰਗਾ ਬੇਬੇ ਨੂੰ ਵੀ ਇਹਨਾਂ ਨੂੰ ਸਾਂਭੇ।
ਕਹੋ ਤੁਸੀਂ, ਨਾਲੇ ਮਾਮੀ ਨੂੰ ਦੱਸਿਓ।
ਹਾਂ ਬਸ ਮੈਂ ਰੋਟੀ ਖਾ ਲੈਣਾ, ਫਿਰ ਅਗਲੀ ਵਾਰੀ ਮੈਂ ਵੀ ਤੁਹਾਡੇ ਇੱਧਰ ਹੀ ਆਊਂਗਾ ਪਹਿਲਾਂ।
ਠੀਕ ਹੈ
ਤੁਸੀਂ ਨਿੱਕੀ ਨਿੱਕੀ ਗੱਲ ਤੇ ਕਲੇਸ਼ ਕਰਿਆ, ਲੜਾਈ ਕਰੀ, ਮੇਰੇ ਭਤੀਜੇ ਤੱਕ ਗੱਲ ਪਹੁੰਚਾਈ। ਤੁਸੀਂ ਕਿਉਂ ਕੱਢ, ਮੈਂ ਦੋਨਾਂ ਘਰਾਂ ਦੀ ਸਾਂਝੀ ਆ, ਹੈ ਤੁਸੀਂ ਉੱਥੇ ਗੱਲ ਪਹੁੰਚਾਈ, ਹੁਣ ਮੈਂ ਦੱਸ ਉੱਥੇ ਕਿਹੜੇ ਨੱਕ ਜਾਊਂਗੀ? ਅਗਲਾ ਕਹੂ ਤੇਰੀਆਂ ਨੂੰਹਾਂ ਐ ਲੜਦੀਆਂ ਨੇ, ਪੋਤ ਨੂੰਹਾਂ ਐ ਲੜਦੀਆਂ ਨੇ, ਕੋਈ ਗੱਲ ਚੰਗੀ ਐ?
ਬੇਬੇ, ਅਸੀਂ ਕੁਛ ਨਹੀਂ ਕਿਹਾ, ਠੀਕ ਹੈ। ਹਜੇ ਚਾਚੇ ਨੇ ਤਾਂ ਕਿੱਧਰ ਪੈਰ ਹੀ ਪਾਇਆ, ਹਜੇ ਤਾਂ ਬੈਠਾ ਖੈਰ ਸੁੱਖ ਪੁੱਛੀ ਜਾਂਦਾ, ਇੰਨੇ ਮੰਗਰੀ virpal ਆ ਗਈ ਕਿ ਰੋਟੀ ਪਾਈ ਪਈ ਐ। ਐ ਤਾਂ ਨਹੀਂ ਹੁੰਦਾ ਹੁੰਦਾ ਰੋਟੀ ਇੱਧਰ ਖਵਾਉਂਦੇ ਅਸੀਂ, ਸਾਡੇ ਕੀ ਰੋਟੀ ਨਹੀਂ ਪੱਕਦੀ? ਕੀ ਹੋ ਗਿਆ ਚੱਲ ਜੇ ਅਸੀਂ ਦੋ ਪੈਸੇ ਚ ਉਹਨਾਂ ਨਾਲੋਂ ਘੱਟ ਆ, ਐ ਤਾਂ ਨਹੀਂ ਹੁੰਦਾ ਹੁੰਦਾ ਕੋਈ ਰਿਸ਼ਤੇਦਾਰ ਆ ਜੇ ਸਾਂਝਾ, ਉਹਦੀ ਲੱਗ ਜਾਂਦੀਆਂ ਨੇ ਸੱਸ ਨੂੰ ਉਹ ਕਰਨ। ਇਹ ਤਾਂ ਹੁਣ ਤੂੰ ਵੀ ਦੇਖਦੀ ਐ ਵੀ ਹਜੇ ਤੇਰੇ ਕੋਲ ਉੱਠ ਕੇ ਤਾਂ ਹੋਦੀਆਂ ਐ।
ਤੂੰ ਇੰਨਾ ਕਿਉਂ ਬੋਲੀ ਰਾਣੀ, ਹੈ ਕੀ ਹੋ ਗਿਆ ਤੀ? ਉਹਨਾਂ ਦੇ ਰੋਟੀ ਬਣੀ ਪਈ ਤੇ ਉਹਨਾਂ ਨੇ ਖਾ ਲੈਂਦਾ, ਕਿੱਡੀ ਕੁ ਗੱਲ ਤੀ? ਤੁਸੀਂ ਇੰਨਾ ਕਲੇਸ਼ ਕਰਿਆ, ਇੰਨੀ ਲੜਾਈ ਪਾਈ। ਤੂੰ ਕਹੇ ਬੋਲੀ ਨਾ, ਬੋਲਦੀ ਨਾ, ਤੂੰ ਚੁੱਪੀ ਕਰ ਜਾਂਦੀ, ਲੈਣ ਆ ਗਈ ਤੇ ਵਗ ਜਾਂਦਾ, ਆਪੇ ਉੱਥੇ ਖਵਾਉਂਦੇ ਹੋ।
ਜੇ ਬਣਾ ਰੱਖੀ ਸੀ ਬੇਬੇ, ਫਿਰ ਐ ਤਾਂ ਨਹੀਂ ਹੁੰਦਾ ਵੀ ਬੰਦੇ ਦੇ ਮਗਰੀ ਆ ਜਾਓ। ਤਾਂ ਜਦੋਂ ਹੁਣ ਜਾਣਾ ਸੀ ਚਾਚੇ ਨੇ ਉਧਰ ਦੁਬਾਰੇ, ਉਦੋਂ ਰੋਟੀ ਬਣਾ ਲੈਂਦੀ, ਉਹ ਤਾਂ ਕਹਿ ਸੂਈ ਕੁੱਤੀ ਵਾਂਗੂ ਪਈ। ਐ ਥੋੜਾ ਹੁੰਦਾ ਹੁੰਦਾ ਵੀ ਜੇ ਸਾਂਝਾ ਰਿਸ਼ਤੇਦਾਰ ਆ ਗਿਆ ਦੋ ਮਿੰਟ ਪੈਰ ਤਾਂ ਮਲਣ ਦੇ ਦੋ ਅਗਲੇ ਦੇ ਘਰੇ। ਪਹਿਲਾਂ ਉਹਦੇ ਮਾਸੀ ਆਈ, ਉਹਦੇ ਉਹਨੇ ਇਹੀ ਕੁਛ ਕਰਿਆ, ਫਿਰ ਭਾਈ ਐ ਤਾਂ ਨਹੀਂ ਚੱਲਿਆ ਜਾਂਦਾ ਬੇਬੇ, ਚੰਗਾ ਕਹਿ ਚਾਹੇ ਮਾੜਾ ਕਹਿ।
ਚੱਲ ਰਾਣੀ ਤੂੰ ਨਾ ਬੋਲਦੀ, ਉਹ ਤਾਂ ਜਿਹੀ ਜਿਹੀ ਹੈਗੀ ਤੀ ਮੱਤ ਕਰ ਲਈ ਤੀ। ਤੂੰ ਬੋਲਦੀ ਨਾ, ਠਾ ਕੇ ਲਿਆਂਦੀ ਤੀ, ਲੈ ਜਾਣ ਦਿੰਦੀ। ਤੂੰ ਕਾਹਨੂੰ ਬੋਲਣਾ ਤੀਗਾ? ਤੂੰ ਸਿਆਣੀ ਬਣ ਜਾਂਦੀ, ਉਹ ਤਾਂ ਜਿਹੀ ਜਿਹੀ ਹੈਗੀ ਤੀ ਹੈਗੀ ਤੀ।
ਸਿਆਣੀ ਕਿਵੇਂ ਬਣ ਜਾਂਦੀ? ਆ ਕੇ ਤਾਂ ਉਹ ਸੂਈ ਕੁੱਤੀ ਵੱਲ ਨੂੰ ਪੈਗੀ। ਇਹਨੇ ਤਾਂ ਐਂ ਆਖਿਆ ਸੀ ਵੀ ਰੋਟੀ ਅਸੀਂ ਵੀ ਬਣਾ ਲੈਂਦੇ ਆਂਗੇ, ਇਹ ਕੀ ਗੱਲ ਹੋਈ? ਤੂੰ ਬੇਬੇ ਮਾੜੀ ਜਿਹੀ ਪੈਰ ਉੱਧਰ ਮਾਰਦੀ ਹੈਗੀ, ਸਾਡੇ ਕਨ ਤਾਂ ਜਮੀ ਨੀ ਤੂੰ ਉਹ ਕਰਦੀ।
ਉਹਦੇ ਵੀਰ ਪੈਰ ਨਹੀਂ ਮਾਰਦੀ, ਮੈਂ ਕਹਿੰਦਾ ਕਲੇਸ਼ ਨਾ ਪਵੇ ਦੋਨਾਂ ਭਾਈਆਂ 'ਚ, ਕਲੇਸ਼ ਨਾ ਪਵੇ ਪਰਿਵਾਰ 'ਚ।
ਦੇ ਕਲੇਸ਼ ਤੋਂ ਡਰਦੀ ਆ, ਫਿਰ ਤੂੰ ਇਹਨਾਂ ਨੂੰ ਥੱਪੜ ਸਫਾਈਆ ਕਰੀ ਜਾਂਦੀ ਆ, ਸਾਡੇ ਕਨੀ ਤਾਂ ਮਿੱਠੀਆਂ ਮਾਰ ਜਾਂਦੀ ਆ, ਉਹਨਾਂ ਦੀਆਂ ਤੂੰ ਸੁਣੀ ਜਾਂਦੀ ਆ। ਤੂੰ ਉਹਨਾਂ ਨੂੰ ਵੀ ਜਵਾਬ ਦੇ।
ਫੇਰ ਮੈਂ ਤਾਂ ਮਾੜਾ ਕਹਿੰਦੀ ਨੀ ਗੀ, ਨਾ ਮੈਂ ਉਹਨਾਂ ਨੂੰ ਕਹਾ ਨਾ ਮੈਂ ਸੋਨੂੰ ਕਹਾ।
ਤੂੰ ਤਾਂ ਮੇਰੀ ਨੂੰਹ ਨੂੰ ਕਹੀ ਜਾਂਦੀ ਆ, ਤੂੰ ਐ ਕਰਤਾ, ਤੂੰ ਐ ਕਰਤਾ।
ਬੇਬੇ, ਅਸੀਂ ਕਲੇਸ਼ ਦੇ ਮਾਰੇ ਨਾ ਚੁੱਪ ਕਰ ਰਹੇ ਹਾਂ, ਠੀਕ ਹੈ? ਆਪ ਹੀ ਅੱਗਾ ਤੱਗਾ ਲੈ ਲੈਨੇ ਅਸੀਂ। ਬੱਬੀ ਕੋਲੇ ਨਹੀਂ ਕਦੇ ਗੱਲ ਪਹੁੰਚਾਈ ਵੀ ਨਾ ਬੰਦਿਆਂ ਦਾ ਕਲੇਸ਼ ਪੈ ਜਾਊਗਾ।
ਮੈਂ ਤੈਨੂੰ ਕਹਿੰਦੀ ਆ,
ਉਹਦੇ ਮੈਂ ਡੋਲੂ ਫੜਾਉਂਗੀ ਤੇਰੇ ਸਾਹਮਣੇ, ਉਹਦੇ ਕਿਵੇਂ ਬੋਲੀ ਨੇ virpal ਨੇ ਚਾਚੀ ਤਾਈ।
ਮੈਂ ਤੈਨੂੰ ਬਹੁਤ ਕਹਿੰਦੀ ਆ ਵੀ ਆਪਣਾ ਜਵਾਕ ਬਾਹਰ ਫਿਰਦਾਗਾ, ਬੱਬੀ ਟਰੱਕਾਂ ਤੇ ਫਿਰਦਾਗਾ, ਵੀ ਕਲੇਸ਼ ਨਾ ਕਰ, ਕਲੇਸ਼ ਨਾ ਕਰ। ਮੈਂ ਤਾਂ ਫੇਰ ਵੀ ਇਹਨੂੰ ਚੁੱਪ ਕਰਾਉਣੀ ਆ।
ਚੱਲ ਸਿਆਣੇ ਬੰਦੇ ਦੀ ਸਿਆਣੀ ਗੱਲ ਹੁੰਦੀ ਐ।
ਉਹ ਤਾਂ ਫਿਰ ਸਿਰ ਉੱਤੋਂ ਹੀ ਲੰਘੀ ਜਾਂਦਾ ਨਾ ਪਾਣੀ।
ਬਸ ਤੈਨੂੰ ਪਤਾ ਹੀ ਅੱਜ ਕੱਲ ਜ਼ਮਾਨਾ ਕਿਹੜਾ ਚੱਲਦਾ।
ਤੂੰ ਮਾੜਾ ਜਿਹਾ ਉਹਨੂੰ ਕਹਿ ਕੇ ਰੱਖ। ਮੈਂ ਤਾਂ ਹਜੇ ਇਹਨੂੰ ਹੋਰ ਬਹੁਤ ਰੋਕ ਦਿਆਂਗੀ, ਜੇ ਬੱਬੀ ਥਾਈ ਗੱਲ ਵਗ ਗਈ ਪਤਾ ਨੀ ਕੀ ਕੁਛ ਹੋਊਗਾ।
ਜੇ ਬੇਬੇ ਅਸੀਂ ਇੰਨਾ ਕੱਗਾ ਤੱਗਾ ਨਾ ਲਈਏ ਨਾ, ਉਹ ਤਾਂ ਜਮਾ ਸਾਡੇ ਸਿਰ ਤੇ ਚੜ ਜਾਣਗੀਆਂ। ਸਾਨੂੰ ਤਾਂ ਉਹ ਗਰੀਬ ਹੀ ਸਮਝਦੀ ਹੈ, ਠੀਕ ਹੈ? ਦੇਣਾ ਅਸੀਂ ਉਹਦਾ ਕੁਛ, ਬਰਾਬਰ ਦੇ ਹੱਕਦਾਰ ਹਾਂ ਅਸੀਂ ਸਭ ਕਾਸੇ ਦੇ। ਅਸੀਂ ਫੇਰ ਵੀ ਚੁੱਪ ਕਰ ਜਾਂਦੇ ਹਾਂ ਵੀ ਚੱਲ ਕੋਈ ਨਾ, ਹਜੇ ਬੇਬੇ ਬੈਠੇ ਆ, ਕਿਵੇਂ ਨਿਬੇੜੂਗੀ ਨਿਬੇੜ ਦੂਗੀ। ਹੈ ਵੀ ਤੈਨੂੰ ਮਾੜਾ ਮੋਟਾ ਐਂ ਤਾਂ ਦੇਖਣਾ ਚਾਹੀਦਾ ਵੀ ਉਹ ਕਿਵੇਂ ਪੈਂਦੀਆਂ ਨੇ।
ਕੋਈ ਨਹੀਂ, ਮੈਂ ਤੁਹਾਡੇ ਦੋਨਾਂ ਘਰਾਂ ਦੀ ਸਾਂਝੀ ਆ, ਮੈਂ ਨਹੀਂ ਫਰਕ ਰੱਖਦੀ ਧੀਏ। ਤੁਸੀਂ ਇਹ ਤਾਂ ਮਨ ਚੋਂ ਕੱਢ ਦਿਓ ਗੱਲ, ਸੋਚ ਨਾ ਕਰੋ।
ਸੱਚੂ ਬੇਬੇ, ਮੇਰੀ ਗੱਲ ਸੁਣ, ਮੈਂ ਤਾਂ ਤੇਰੇ ਨਾਲ ਇੱਕ ਗੱਲ ਹੋਰ ਵੀ ਕਰਨੀ ਹੈ।
ਹਾਂ ਦੱਸ ਪੁੱਤ, ਕੀ ਗੱਲ ਕਰਨੀ ਹੈ? ਜੇ ਮੇਰੇ ਨਾਲ ਨਹੀਂ ਗੱਲ ਕਰੋਗੇ, ਹੋਰ ਤੁਸੀਂ ਕਿਹਦੇ ਨਾਲ ਗੱਲ ਕਰੋਗੇ? ਮੈਨੂੰ ਦੱਸ ਕੀ ਕਹਿਣੀ ਹੈ?
ਬੇਬੇ, ਮੈਂ ਤੈਨੂੰ ਐ ਕਹਿੰਨੀ ਆ, ਜਿਹੜੀ ਤੇਰੇ ਨਾਲ ਜ਼ਮੀਨ ਹੈ, ਤੂੰ ਸਾਡਾ ਹਿੱਸਾ ਤਾਂ ਸਾਡੇ ਨਾਲ ਕਰਵਾ ਦੇ। ਸਾਨੂੰ ਤਾਂ ਸੱਸ ਨੂੰ ਸਾਨੂੰ ਦੋਨਾਂ ਨੂੰ ਰਾਤ ਨੂੰ ਨੀਂਦ ਨਹੀਂ ਆਉਂਦੀ। ਦੇਖ, ਤੈਨੂੰ ਇਹ ਵੀ ਪਤਾ ਵੀ ਬੱਬੀ ਨਰਮ ਸੁਭਾਅ ਦਾ ਹੈ, ਠੀਕ ਹੈ? ਇਹ ਸਾਰੇ ਤੇਜ਼ ਨੇ, ਸਾਨੂੰ ਕੀ ਧਰਿਆ ਪਿਆ ਮਗਰੋਂ? ਕੀ ਪਤਾ ਹੁੰਦਾ ਸਾਸਾਂ ਗਰਾਸਾਂ ਦਾ ਬੰਦਾ ਕਦੋਂ ਅੱਖਾਂ ਮੀਚ ਜੇ। ਤੂੰ ਇਹ ਆਪਦੇ ਜਿਉਂਦੇ ਜਿਉਂਦੇ ਕੰਮ ਨਿਬੇੜ ਦੇ, ਨਾ ਤਾਂ ਸਾਨੂੰ ਚਿੰਤਾ ਰਹੂ ਨਾ ਫਿਰ ਤੈਨੂੰ ਰਹੂ। ਕੁਛ ਕਰੀ ਜਾਣ ਫਿਰ ਸਾਡੇ ਨਾਲ।
ਕੋਈ ਨਹੀਂ, ਸੋਚ ਨਾ ਕਰ ਤੂੰ। ਆ ਮਾੜੀ ਜਿਹੀ ਠੰਡ ਜੀ ਟੱਪਣ ਦੇ, ਦੋਨਾਂ ਦੇ ਨਾਲ ਇੱਕੋ ਜਿਹੀ ਕਰਾ ਕੇ ਆਉਂਗੀ।
ਅੱਛਾ, ਜ਼ਮੀਨ ਦੀਆਂ ਗੱਲਾਂ ਕਰਦੀਆਂ ਨੇ, ਐਂ ਤਾਂ ਕਿਵੇਂ ਲੈ ਜਾਣਗੀਆਂ ਜ਼ਮੀਨ?
ਇਹ ਮੇਰੇ ਚਿੱਤ 'ਚ ਹੀ ਹੈ ਗੱਲ ਵੀ ਮੈਂ ਦੋਨਾਂ ਨੂੰ ਇੱਕੋ ਜਿਹੀ ਰੱਖੂੰ। ਮੈਂ ਬੱਬੀ ਨੂੰ ਕੋਈ ਫਰਕ ਨਹੀਂ ਪਾਉਂਦੀ ਹੈਗੀ। ਤੂੰ ਆ ਲੰਘਣ ਚਾਰ ਦਿਨ ਬੇਫਿਕਰ ਰਹਿ।
ਠੀਕ ਹੈ ਬੇਬੇ।
ਹਾਂ ਚੰਗਾ, ਫਿਰ ਫੇਰ ਨਾ ਆ ਜਾਣ ਕਿਤੇ ਪਈ ਜੇ ਕੋਈ ਸਿੱਖੇ ਕਦੋਂ ਮੈਂ ਕੀ ਗੱਲਾਂ ਕਰਦੀਆਂ ਤੀਆਂ। ਹੈ ਕੋਈ ਨਹੀਂ, ਬੇਫਿਕਰ ਰਹੋ।
ਮਾਰ ਜਾ ਕਰ ਬੇਬੇ ਗੇੜਾ, ਠੀਕ ਆ? ਆਹੋ, ਤੇਰਾ ਇਹ ਤਾਂ ਦਾਬਾ ਪਾ ਲੈਣਗੀਆਂ ਤੇਰੇ ਤੇ।
ਮੈਂ ਨਹੀਂ ਸੋਥੋਂ ਦੂਰ ਨਹੀਂ ਹੁੰਦੀ ਮੈਂ ਸੋਥੋਂ ਕੋਈ। ਆਹੋ।
ਲੈ ਆ ਤਾਂ ਬੀਬੀ ਵਧੀਆ ਬਣ ਗਈ ਗੱਲ, ਜ਼ਮੀਨ ਨੂੰ ਕਹਿਤਾ।
ਹੋਰ ਤੈਂ ਵਧੀਆ ਕੀਤਾ ਗੱਲ ਕਰ ਲਈ ਕਿਹੜੀ।
ਹਾਂ, ਹੁਣ ਜ਼ਮੀਨ ਤਾਂ ਆਪਣੀ ਹੋ ਹੀ ਜਾਊਗੀ।
ਨਹੀਂ ਮੈਂ ਇੱਥੋਂ ਤਾਂ ਗੱਲ ਹੁੰਦੀ, ਹਾਂ ਮੈਂ ਇੱਥੋਂ ਤਾਂ ਨਹੀਂ ਗੱਲ ਹੋਣੀ ਸੀਗੀ।
ਤੂੰ ਤੇ ਬੱਬੀ ਤਾਂ ਕੁਛ ਨਹੀਂ ਕਰਦੇ, ਕੋਈ ਕਰਦੀ ਨਹੀਂ ਗੱਲ।
ਹੋਰ ਵਧੀਆ ਹੋਇਆ ਕਿਹੜੀ ਜ਼ਮੀਨ ਦੀ ਗੱਲ ਕਰਤੀ, ਹੁਣ ਤਾਂ ਜਾ ਕੇ ਗੱਲ ਕਰੂਗੀ।
ਵਧੀਆ ਹੋ ਗਿਆ, ਹੁਣ ਕਰੂਗੀ ਗੱਲ ਤਾਂ ਨਾ।
ਹਾਂ ਚੱਲ ਦੇ।
ਉਹ ਖਰ ਬੇਬੇ ਮਾੜਾ ਨਹੀਂ ਕਰਦੀ, ਠੀਕ ਹੈ?
ਹਾਂ ਇਹ ਤਾਂ ਹੈ, ਉਹ ਬਰਾਬਰ ਦੀ ਰੱਖੂਗੀ।
ਦਾਬਾ ਤਾਂ ਉਹ ਪਾਉਂਦੀਆਂ ਨੇ, ਬੇਬੇ ਸਮਝਦੀ ਐ। ਹਾਂ, ਉਹਨੂੰ ਵੀ ਪਤਾ ਹੈ ਵੀ ਹੁਣ ਉਹਨਾਂ 'ਚ ਤਾਂ ਪਾਣੀ ਮਰਦਾ ਭਾਈ, ਉਹ ਤਾਂ ਸਾਰੇ ਉਹੀ ਗੱਲ ਅਮ, ਪੈਸਾ ਦੇਖਦਾ ਬਾਹਰੋਂ ਹੈ, ਮੁੰਡਾ ਵੀ ਅਫਸਰ ਹੈ।
ਚੱਲ ਫਿਰ ਦੇਖਦੇ ਆ ਬੇਬੇ ਕੀ ਕਰਦੀ ਆ ਹੁਣ। ਹਾਂ ਹੋਰ ਆਪਣੇ ਤਾਂ ਦੇਖ ਬਾਹਰ
ਆਪਣੇ ਤਾਂ ਹੁਣ ਗੱਡੀਆਂ ਤੇ ਹੈ ਕੰਮ।
ਇਹ ਤਾਂ ਹੈ।
ਬੇਬੇ, ਉਹ ਕੀ ਜ਼ਮੀਨ ਜ਼ਮੀਨ ਜੀ ਦੀਆਂ ਗੱਲਾਂ ਕਰੀ ਜਾਂਦੇ ਸੀ? ਐ ਅਸੀਂ ਨੀ ਜ਼ਮੀਨ ਦਿੰਦੇ ਹੈਗੇ, ਅਸੀਂ ਤਾਂ ਪੈਰ ਨਹੀਂ ਧਰਨ ਦਿੰਦੇ ਜ਼ਮੀਨ 'ਚ। ਜਦੋਂ ਤਾਂ ਅਸੀਂ ਛੱਕਾਂ ਭਰੀਆਂ ਤੀਆਂ, ਉਦੋਂ ਤਾਂ ਕੋਈ ਵਿੱਚ ਹਿੱਸਾ ਨਹੀਂ ਪਾਇਆ ਉਹਨਾਂ ਨੇ। ਹੁਣ ਉਹ ਜ਼ਮੀਨ ਭਾਲਦੇ ਨੇਗੇ। ਅਸੀਂ ਨਹੀਂ ਆਏ ਲੈਣ ਦਿੰਦੇ ਜ਼ਮੀਨ, ਅਸੀਂ ਤਾਂ ਹੋਰੇ ਹੋਰਾਂ ਨਹੀਂ ਦਿੰਦੇ ਜ਼ਮੀਨ ਦਾ।
ਕੀ ਹੋ ਗਿਆ ਮੰਮੀ? ਕੀ ਹੋ ਗਿਆ?
ਜ਼ਮੀਨ ਦੀਆਂ ਗੱਲਾਂ ਕਰਦੇ ਸੀ, ਮੈਂ ਮੈਂ ਸੁਣ ਕੇ ਆਈ ਹਾਂ ਸਾਰੀਆਂ ਗੱਲਾਂ।
ਅੱਛਾ, ਜ਼ਮੀਨ ਮੰਗਦੇ ਬੇਬੇ ਤੋਂ?
ਮੰਗਦੇ ਨੇ ਹੋਰ।
ਅੱਛਾ, ਲੈ ਕਮਾਲ ਹੋਈ ਪਈ ਹੈਗੀ। ਨਾਨਕ ਸ਼ੱਕ ਚ ਤਾਂ ਕੋਈ ਜਾ ਕੇ ਨਹੀਂ ਖੜਿਆ, ਹੁਣ ਜ਼ਮੀਨ ਦਾ ਅੱਧ ਮੰਗਦੇ ਨੇਗੇ। ਐ ਕਿਵੇਂ ਜ਼ਮੀਨ ਲੈ ਲੈਣਗੇ ਉਹ? ਅਸੀਂ ਕੋਈ ਦਿੰਦੇ ਨਹੀਂ ਐ ਜ਼ਮੀਨ ਜਮੂਨ।
ਜੇ ਨਾ ਤੁਸੀਂ ਛੱਕਾ ਭਰਤੇ, ਤੁਹਾਡਾ ਤਾਂ ਹੱਥ ਪੈਂਦਾ ਸੀ, ਉਹਦਾ ਪੈਂਦਾ ਨਹੀਂ ਜਵਾਕ ਦਾ। ਅੱਛਾ, ਫਿਰ ਜੇ ਸਾਂਝੇ ਘਰ ਚੋਂ ਤੁਸੀਂ ਇੱਕ ਉਹ ਭਰਤੀ, ਛੱਕ ਭਰਤੀ, ਮੇਰੀ ਜ਼ਮੀਨ ਦੀ ਛੱਕ ਭਰੀ ਹੈ, ਫਿਰ ਹੁਣ ਤਾਂ ਮੈਂ ਅੱਧੋ ਅੱਧੀ ਕਰ ਸਕਦੀ ਆਂਗੀ, ਜਦੋਂ ਮਰਜ਼ੀ ਕਰਾ ਲਓ, ਅੱਧੋ ਅੱਧੀ ਕਰੂੰਗੀ ਭਾਈ, ਮੈਂ ਇਕੱਲੇ ਨੂੰ ਦਿੰਦੀ ਨਹੀਂ ਹੈਗੀ। ਆਪਾਂ ਸਿੱਧੀ ਗੱਲ ਦੱਸਦੇ ਆ, ਛੱਕਾ ਭਰਤੇ ਤੁਸੀਂ ਮੇਰੀ ਜ਼ਮੀਨ ਚੋਂ, ਖ- ਠੇਕਾ ਵੀ ਆਉਂਦਾ, ਹਿੱਸਾ ਵੀ ਆਉਂਦਾ, ਸਭ ਕੁਝ ਹੀ ਆਉਂਦਾ।
ਮੈਂ ਜਾਣੀ ਹੈਗੀ, ਐ ਕਿਵੇਂ ਲਊਗੀ ਉਹ ਜ਼ਮੀਨ? ਜ਼ਮੀਨ 'ਚ ਪੈਰ ਵੀ ਨਹੀਂ ਧਰਨ ਦਿੰਦੀ ਉਹ। ਹੋਰ ਕਿਸੇ ਨੇ ਵੀ ਚੱਲਦੀ ਹੋ ਰਾਣੀ ਰਾਣੀ, ਮੈਂ ਤਾਂ ਰਾਣੀ ਨੂੰ ਬੱਤ ਕਰ ਲੂੰ, ਬੱਟ ਟੱਪ ਕੇ ਦਿਖਾਵੇ ਜ਼ਮੀਨ ਦੀ।
ਚੱਲ ਮੈਂ ਵੀ ਚੱਲਦੀ ਆ virpal, ਆਏ ਕਿਵੇਂ ਉਹ ਕਰਨਗੇ, ਇਹ ਜ਼ਮੀਨ ਲੈਣਗੇ?
ਵੱਡੀ ਸਿਆਣੀ।
ਅਸੀਂ ਨੀ ਦਿੰਦੀਆਂ ਜ਼ਮੀਨ।
ਹਾਏ ਬੂ, ਇਹ ਤਾਂ ਬੜਾ ਸਿਆਪਾ ਛਿੜਿਆ, ਇਹ ਤਾਂ ਜ਼ਮੀਨ ਤੇ ਫੇਰ ਪੰਗਾ ਪੈ ਗਿਆ, ਬੜਾ ਲੋੜਾ। ਇਹ ਤਾਂ ਮ- ਵੱਢ ਕੇ ਮਰਨਗੇ ਹੁਣ ਭਾਈ, ਹਟਦੇ ਨਹੀਂ ਹੈਗੇ। ਉਹ ਤਾਂ ਜਵਾਕ ਬਾਹਰ ਹੈ ਬੱਬੀ ਤਾਂ, ਇਹ ਤਾਂ ਵੱਢ ਕੇ ਮਰਨਗੀਆਂ ਵਾਹ ਕਰੂ, ਇਹ ਤਾਂ ਆਪ ਹੀ ਮਰ ਜਾਣਗੀਆਂ ਤੀਵੀਆਂ।
ਆ ਜਾ ਮੰਮੀ, ਦੇਖੀਏ ਪਹਿਲਾਂ। ਹਾਂ,
ਕਿਵੇਂ ਆਉਂਦੀਆਂ ਨੇ ਇਹ ਅੱਜ?
ਕੀ ਗੱਲ, ਘਰੋਂ ਆਈਆਂ ਨਹੀਂ ਆ?
ਨਹੀਂ ਉਹ ਕਿੱਧਰ ਮੂੰਹ ਚੱਕਿਆ? ਕੀ ਲੈਣ ਆਈਆਂ?
ਮਾਸੀ ਕਿੱਧਰ ਤੁਰੀ ਜਾਨੀ ਆ? ਖੜ ਜਾ।
ਅੱਬੇ ਆ ਜਾ, ਚੰਗਾ ਮੌਕੇ ਤੇ ਹੀ ਆ ਗਿਆ। ਉਹ ਲੜੀਆਂ ਹੋਈਆਂ ਨੇ, ਸਿਰ ਪੜਾ ਪੜਾ ਮਰਨਗੀਆਂ ਉਹ।
ਕੀ ਹੋ ਗਿਆ ਮਾਸੀ? ਚੱਲ ਕੋਈ ਨਹੀਂ, ਕਰਦੇ ਆ ਗੱਲ ਆਪਾਂ, ਆ ਜਾ।
ਹਾਂ, ਦੇਖ ਲੈ ਜਾ ਕੇ ਕੀ ਜਲੂਸ ਨਿਕਲ ਰਿਹਾ ਹੈ।
ਕੀ ਹੋ ਗਿਆ ਐ? ਕੋਈ ਨਹੀਂ, ਕੋਈ ਨਹੀਂ, ਕਰਦੇ ਆ ਗੱਲ, ਆ ਜਾ।
ਬੇਬੇ ਨੇ ਕੀ ਜ਼ਮੀਨ ਜੀ ਦੀਆਂ ਗੱਲਾਂ ਕਰੀ ਜਾਂਦੇ ਸੀ?
ਅਸੀਂ ਜ਼ਮੀਨ ਦੀਆਂ ਆਪਦੀ ਦੀਆਂ ਗੱਲਾਂ ਕਰਦੇ, ਬੇਬੇ ਨਾਲ ਸੋਚੀ ਗੱਲਾਂ ਕਰੀ ਜਾਂਦੀਆਂ। ਤੁਸੀਂ ਮਗਰ ਹੀ ਰਹਿੰਦੀਆਂ ਹੁੰਦੀਆਂ।
ਸਾਰਾ ਕੁਝ ਸੁਣ ਕੇ ਗਈ ਆ ਮੈਂ।
ਮੰਗ ਰਹੀ
ਬਸ ਇੱਥੇ ਕੌਲੇ ਨਾਲ ਹੀ ਲੱਗੀ ਰਿਹਾ ਕਰ।
ਤੂੰ ਤਾਂ ਸਾਰੀ ਸੁਣਦੀ ਰਹੀ ਐ।
ਲੱਗੀ ਹੈ ਨਾ ਫਿਰ ਸਾਂਭਦੇ ਆ ਉਹਨੂੰ ਸਾਰਾ ਦਿਨ
ਹਾਂ, ਫਿਰ ਆਪਦੀ ਤਾਂ ਕਹਿੰਦੇ ਅਸੀਂ ਨੇ ਕਿਹੜਾ ਸਾਂਭਦੀ ਨਹੀਂ, ਅਸੀਂ ਕਿਹੜਾ ਡੇਗੀ ਹੋਈ ਹੈਗੀ।
ਫਿਰ ਜ਼ਮੀਨ ਤਾਂ ਅਸੀਂ ਲਵਾਂਗੇ ਹੁਣ ਆਪਦੀ, ਜੇ ਸਾਂਭਦੇ ਹੋ।
ਕਿ ਜ਼ਮੀਨ ਫਿਰ ਤੁਸੀਂ ਸਾਂਭੋ ਵੀ।
ਬਥੇਰਾ ਸਾਂਭ।
ਸਾਹਮਣੇ ਤੁਸੀਂ ਦੋ ਮਿੰਟ ਨਹੀਂ ਪੈਰ ਧਰਨ ਦਿੰਦੀਆਂ, ਸਾਹਮਣੇ ਕਿੱਥੋਂ ਦੇ ਦੋਗੇ ਸਾਨੂੰ?
ਹਾਂ,
ਦੋ ਮਿੰਟ ਬੇਬੇ ਤਾਂ ਹੀ ਨਹੀਂ ਆਉਂਦੀ, ਆਉਂਦੀ ਨੂੰ ਚਾਹ ਦੀ ਘੁੱਟ ਤਾਂ ਮਿਲਦੀ ਨਹੀਂ।
ਜੇ ਤੁਸੀਂ ਚੱਜ ਨਾਲ ਕਰੋ ਫੇਰ ਹੀ ਹੈ।
ਕਿਉਂ ਨਹੀਂ ਸਾਂਭਦੀ?
ਅੱਛਾ, ਹਾਂ, ਤੁਸੀਂ ਰਹਿਣ ਦਿਓ,
ਤੂੰ ਤਾਂ ਕਹਿੰਦੀ ਲੋਕਾਂ ਦੇ ਘਰੇ ਵਗ ਜਾ, ਅਸੀਂ ਸਾਂਭਦੇ ਆ।
ਰਹਿਣ ਦੇ।
ਰਹਿਣ ਪਾਣ ਨੂੰ।
ਹਾਂ
ਸਾਂਭਦੇ ਕਰੋ ਮਾੜੀ ਮਾੜੀ।
ਹਾਂ,
ਉਹ ਤੁਹਾਡੇ ਘਰ ਜਾ ਕੇ ਕਹਿੰਦੀ ਹੈ ਵੀ ਚਾਹ ਬਣਾ ਦੇ, ਰੋਟੀ ਬਣਾ ਦਿਓ, ਇੱਥੇ ਨਹੀਂ ਖਾ ਕੇ ਜਾਂਦੀ।
ਹਾਂ,
ਉਰੇ ਆ ਕੇ ਵੀ ਕਹਿੰਦੀ ਐ
ਫਿਰ ਅਸੀਂ ਸਾਰਾ ਕੁਝ ਖਵਾਉਂਦੇ ਹਾਂ।
ਹਾਂ, ਕੋਈ ਨਹੀਂ,
ਆ ਕਿ ਚਾਹ ਬਣਾ ਦੋ, ਰੋਟੀ ਬਣਾ ਦੋ। ਹਾਂ,
ਹਾਂ,
ਕਹਿੰਦੀ ਕਿਤੇ ਜਾਂਦੀ ਹੈ ਉਧਰ।
ਐਸਾ ਕਿ ਵੀ ਕਹਿੰਦੀ ਐ।
ਹਾਂ,
ਕੋਈ ਨਹੀਂ ਆ ਕਿਹਾ ਜਾ ਕੇ ਵੀ ਅੱਜ ਮੈਂ ਰੋਟੀ ਖਾ ਕੇ ਆਈ ਹਾਂ, ਅੱਜ ਮੈਂ ਚਾਹ ਪੀ ਕੇ ਆਈ ਹਾਂ।
ਦਵਾਈ
ਕਹਿੰਦੀ ਕਹਿੰਦੀ ਸਾਰਾ ਕੁਝ ਇੱਥੇ ਆ ਕੇ ਵੀ ਨੀ ਕਦੇ ਕਿਹਾ ਵੀ ਰੋਟੀ
ਕਦੇ ਨਹੀਂ ਕਦੇ ਆਈ ਨਹੀਂ ਕਦੇ ਕੱਪੜੇ
ਹਾਂ,
ਤੁਸੀਂ ਬਾਹਰ ਧੋਂਦੇ ਹੋ?
ਖਾ ਕੇ ਆਈ ਆਂ।
ਹਾਂ, ਤੁਹਾਡੇ ਤਾਂ ਫੁੱਲ ਵਰਗੀ ਬਣਾ ਕੇ ਰੱਖਦੇ ਆ।
ਜਿਹੜੀ ਤੁਸੀਂ ਥਾਲੀ ਪਰੋਸ ਕੇ ਦਿੰਦੇ ਹੋ। ਹਾਂ,
ਹਾਂ, ਤੈਨੂੰ ਤਾਂ ਇੰਨੀ ਇੰਨੀ ਮੈਲ ਚੜੀ ਹੁੰਦੀ ਆ।
ਹਾਂ ਹਾਂ, ਦੇਖ ਤਾਂ ਮੈਂ ਕਿ ਕੌਣ।
ਇਹ ਇਹ ਮਨ ਚ ਭੁਲੇਖਾ ਕਰਦੇ ਵੀ ਜ਼ਮੀਨ ਮਿਲ ਜੂ ਸਾਨੂੰ।
ਹਾਂ,
ਜ਼ਮੀਨ ਤਾਂ ਲੈ ਜ਼ਮੀਨ ਤਾਂ ਲਵਾਂਗੇ,
ਜ਼ਮੀਨ ਤਾਂ ਅਸੀਂ ਲੈ ਕੇ ਛੱਡਾਂਗੇ,
ਜਮਾ ਨਹੀਂ ਦਿੰਦੇ ਹੈਗੇ ਜ਼ਮੀਨ ਤਾਂ
ਜ਼ਮੀਨ ਤਾਂ ਅਸੀਂ ਲਵਾਂਗੇ।
ਜ਼ਮੀਨ ਤਾਂ ਲੈ ਕੇ ਛੱਡਾਂਗੇ।
ਅਸੀਂ ਜਮਾ ਨਹੀਂ ਦਿੰਦੇ ਹੈਗੇ।
ਚੱਲ ਹੁਣੀ ਵੱਟ ਤੇ ਪੈਰ ਰੱਖ ਕੇ ਦਿਖਾ।
ਹਾਂ, ਤੂੰ ਕੀ ਕਰ ਦੱਸਦੀਆਂ ਤੂੰ ਕੀ ਕਰ ਲੇਗੀ?
ਆ ਆ ਜਾ, ਚੱਲ ਆ ਜਾ, ਆ ਜਾ, ਵੱਟ ਟੱਪ ਕੇ ਦਿਖਾ ਕਿਵੇਂ ਕਰ।
ਕੀ ਕੀ ਕਰ ਲੇਗੀ? ਕਰ ਕੀ ਲੇਗੀ? ਕੀ ਕਰ ਲੇਗੀ? ਕੀ ਕਰ ਲੇਗੀ? ਕੀ ਕਰ ਲੇਗੀ ਤੂੰ?
ਨਾ ਉਹ
ਹੈਂ? ਕੀ ਕਰਦਾ ਤੇ ਨਹੀਂ ਨਹੀਂ ਐ ਨਹੀਂ ਇਹ ਤਾਂ।
ਰੋਟੀ ਨੇ
ਤੁਸੀਂ ਜਮਾ ਹਟੋ, ਆਹ ਜਲੂਸ ਕੱਢ ਰੱਖਿਆ ਹੈ।
ਮੈਂ ਨਾ ਗੱਲ ਸੁਣੋ,
ਕਾਹਨੂੰ ਬੇਬੇ ਮੈਂ ਉਹਦੀ ਲੱਗ ਜਾਂਦੀਆਂ ਨੇ,
ਕਾਹਦੇ ਪਿੱਛੇ ਲੜਦੇ ਹੋ?
ਮੈਂ ਨਾ ਗੱਲ ਸੁਣ ਲਓ ਮੁੰਡੇ ਦੀ, ਮੈਂ ਤੁਹਾਨੂੰ ਦੱਸਾਂ, ਮੈਂ ਲੈ ਕੇ ਆਈ ਆਂ।
ਗੱਲ ਕੀ ਹੈ? ਕਾਹਦੇ ਪਿੱਛੇ ਲੜਦੇ ਹੋ ਤੁਸੀਂ?
ਸਾਰੀ ਉਮਰ ਸੁਣ ਕੇ ਗਈ।
ਜ਼ਮੀਨ ਪਿੱਛੇ ਕਰਦੀਆਂ ਨੇ, ਅਗਰ ਜ਼ਮੀਨ ਨਹੀਂ ਸਾਨੂੰ ਦਿੰਦੀਆਂ ਨੂੰ
ਘਰੇ ਆ ਵੜਦੀਆਂ ਨੇ ਭਾਈ, ਘਰੇ ਆ ਕੇ ਢੋਂਦੀਆਂ ਨੇਗੀਆਂ।
ਤੁਸੀਂ ਪਹਿਲਾਂ ਚੁੱਪ ਕਰੋ, ਮੇਰੀ ਗੱਲ ਸੁਣੋ।
ਹਾਂ, ਕਿਹੜੀ ਬੇਬੇ ਦੀ ਜ਼ਮੀਨ ਆ ਸੀ
ਕਿਹੜੀ ਜ਼ਮੀਨ ਪਿੱਛੇ ਲੜਦੇ ਹੋ? ਕਿਹਦੀ ਜ਼ਮੀਨ ਹੈ?
ਜਿਹੜੀ ਬੇਬੇ ਦੀ
ਮਾਰੇ?
ਬੇਬੇ ਦੀ ਜ਼ਮੀਨ ਹੈ ਜਿਹੜੀ,
ਜ਼ਮੀਨ ਆ, ਸਾਡੀ ਗੱਲ ਨਹੀਂ ਕਰਨੀ ਦਿੰਦੇ।
ਆਹ ਕਹਿੰਦੀ ਭਾਗਦੀਆਂ
ਬੇਬੇ ਦੀ ਜ਼ਮੀਨ ਹੈ।
ਤੁਸੀਂ ਆਪਦਾ ਰੌਲਾ ਬੰਦ ਕਰਕੇ ਮੇਰੀ ਗੱਲ ਸੁਣੋਗੀਆਂ?
ਆਈਆਂ ਹੈਗੀਆਂ।
ਬੇਬੇ ਦੀ ਜ਼ਮੀਨ ਪਿੱਛੇ ਲੜਦੇ ਹੋ?
ਹੋਰ ਹੁਣ ਬੇਬੇ ਨੂੰ ਸਾਂਭਦੇ ਆ ਅਸੀਂ।
ਤੁਹਾਨੂੰ ਪਤਾ ਬੇਬੇ ਦੀ ਜ਼ਮੀਨ ਬਾਰੇ ਪਤਾ ਤੁਹਾਨੂੰ ਕੁਛ?
ਪਤਾ ਕੀ ਹੈ, ਬੇਬੇ ਦੇ ਨਾਂ ਹੈਗੀ।
ਇਹੀ ਭੁਲੇਖਾ ਰੱਖਿਆ ਸੀ। ਜਿੱਦੇ ਤੁਸੀਂ ਅੱਡ ਹੋਏ ਹੋ, ਸਾਰਾ ਕੁਛ ਉਹਦੇ ਵੰਡਿਆ। ਬੇਬੇ ਦੀ ਜ਼ਮੀਨ ਤਾਂ ਉਦੋਂ ਹੀ ਤੁਹਾਡੇ ਦੋਨੇ ਧਿਰਾਂ ਦੇ ਨਾਲ ਲਵਾਤੀ ਸੀ। ਇਹ ਤੁਹਾਨੂੰ ਭੁਲੇਖਾ ਰੱਖਿਆ ਸੀ।
ਸ਼ੁਕਰ ਹੈ ਮਾਲਕਾ, ਸ਼ੁਕਰ ਹੈ,
ਫਿਰ ਹੁਣ ਅੱਧਾ ਅਹ ਹੁਣ ਬੇਬੇ ਨਾਲ ਇੰਨਾ ਕਨੀ ਇਹ ਸਾਹਮਣੇ, ਬੇਬੇ ਕਹਿੰਦੀ ਉਹਨੂੰ ਨਾਲੇ ਅਸੀਂ ਸਾਂਭਾਂਗੇ।
ਐਸੇ ਗੱਲ ਦੇ ਮਾਰੇ ਨੇ ਜ਼ਮੀਨ ਦਾ ਭੁਲੇਖਾ ਰੱਖਿਆ ਸੀ ਵੀ ਤੁਸੀਂ ਬੇਬੇ ਬੰਨੀ ਨਹੀਂ ਜਾਂਦੀਆਂ, ਜ਼ਮੀਨ ਬੰਨੀ ਜਾਗਦੇ ਹੋ। ਐਂ ਰੱਖਿਆ ਸੀ ਵੀ ਇਹਨੂੰ ਵੀ ਗਰੀਬਣੀ ਨੂੰ ਵਿਚਾਰੀ ਨੂੰ ਰੋਟੀ ਮਿਲ ਜੂ ਜ਼ਮੀਨ ਪਿੱਛੇ।
ਇਹ ਤਾਂ ਕਹਿੰਦੀ, ਬੇਬੇ ਤਾਂ ਕਹਿੰਦੀ ਮੇਰੇ ਕੋਲ ਹੀ ਹੈ ਸਾਰਾ ਕੁਝ, ਸਾਨੂੰ ਐ ਕਹਿੰਦੀ
ਸ਼ੁਕਰ ਹੈ ਨੀ ਬੀਬੀ,
ਬੇਬੇ ਨੂੰ ਕੀ ਪਤਾ ਸੀ?
ਰਹੀ ਹੈ।
ਅਸੀਂ ਰੱਖਿਆ ਸੀ ਸਾਰਾ ਭੁਲੇਖਾ।
ਨਰਮ ਸੀ ਤੇਰਾ ਪੁੱਤ, ਸ਼ੁਕਰ ਹੈ ਬੇਬੇ ਨੇ ਪਹਿਲੀ ਸੋਚ ਲਈ, ਸ਼ੁਕਰ ਹੈ ਬੇਬੇ ਤੇਰਾ।
ਹਾਂ, ਕਈਆਂ ਪਰਮਾਤਮਾ ਸੁਣਿਆ, ਪਰਮਾਤਮਾ ਨੇ ਸੁਣੀਆਂ ਸਾਡੀ ਤਾਂ।
ਕੱਲੀ ਜ਼ਮੀਨ ਤੇ ਨਾ ਜਾਇਆ ਕਰੋ, ਬਜ਼ੁਰਗਾਂ ਨੂੰ ਵੀ ਦੇਖ ਲਿਆ ਕਰੋ।
ਹਾਂ,
ਜ਼ਮੀਨ ਨਹੀਂ ਹੁੰਦੀ ਸਾਰਾ ਕੁਝ,
ਹੁਣ
ਕੁੜੇ ਮੇਰੀ ਮੇਰੀ
ਮਾਂ ਪਿਓ ਹੁੰਦੇ ਆ।
ਸਾਂਭਣੀਆਂ ਇਹ, ਹੁਣ ਇਹ ਸਾਂਭਣੀਆਂ।
ਰੋਟੀ ਦੀ ਤਾਂ ਸੋਚ ਨਾ ਹੋਈ ਕਿਸੇ ਨੂੰ, ਜ਼ਮੀਨ ਦੀ ਸਾਰਿਆਂ ਨੂੰ ਸੋਚ ਹੋ ਗਈ। ਮੇਰੀ ਮੇ ਇਹਨਾਂ ਦੇ ਢਿੱਡ 'ਚ ਭੁਲੇਖਾ ਹੀ ਸੀ ਵੀ ਸਾਡੇ ਕੋਲ ਜ਼ਮੀਨ ਹੈਗੀ ਐ, ਅਸੀਂ ਬੁੜੀ ਦੀ ਜ਼ਮੀਨ ਕਰਾ ਲਾਂਗੇ।
ਸੋਨੂੰ ਐ ਸੀ ਵੀ ਸਾਡੀ ਜ਼ਮੀਨ ਇਹ ਕਰਾਉਣਗੇ।
ਹਾਂ, ਮੈਂ ਹੁਣ
ਡਰ ਤਾਂ ਹੁੰਦਾ ਹੀ ਹੈ ਫਿਰ, ਡਰ ਤਾਂ ਕਿਹਨੂੰ ਨਹੀਂ ਹੁੰਦਾ ਜੀ।
ਚਲੋ ਤੁਸੀਂ ਹੁਣ ਐ ਕਰੋ, ਇਹਨੂੰ ਸਾਂਭ ਲਓ, ਜ਼ਮੀਨ ਤਾਂ ਇਹਨੇ ਤੁਹਾਨੂੰ ਦੇਤੀ।
ਚੱਲ ਕੋਈ ਨਾ ਬੇਬੇ, ਗਲਤੀ ਹੋ ਗਈ।
ਸਾਂਭ ਲਾਂਗੇ ਅਸੀਂ ਬੇਬੇ, ਜਮਾ ਹੁਣ ਸਾਡੇ ਕੋਲ ਹੀ ਬਹਿ ਜਾ,
ਹਾਂ, ਇਹ ਵੀ ਰੋਟੀ ਪਾਣੀ ਦਿਓ।
ਜੇ ਉਹਦੇ ਨਹੀਂ ਬੇਬੇ ਕਹਿੰਦੀ, ਦੱਸਦੀ ਸਾਨੂੰ ਵੀ ਇਹਨਾਂ ਨੂੰ ਵੀ ਜ਼ਮੀਨ ਦਿੱਤੀ ਹੋਈ ਹੈ, ਫਿਰ ਇਹ ਨਾ ਮ- ਅਸੀਂ ਮਹੀਨਾ ਅਸੀਂ ਸਾਂਭਦੇ, ਮਹੀਨਾ ਇਹ
ਸਾਂਭ ਲਾਂਗੇ।
ਮੈਨੂੰ ਕੀ ਪਤਾ ਲਾਇਆ ਹੈ?
ਸਾਂਭਦੇ।
ਮੈਨੂੰ ਨਹੀਂ ਪਤਾ ਲਾਇਆ ਜਵਾਕਾਂ ਨੇ।
ਚਲੋ ਚੁੱਪ ਕਰੋ, ਘਰ ਦਾ ਘਰ ਹੈ, ਬੜ ਕੇ ਮਰ ਗਏ।
ਪਤਾ ਹੋਊਗਾ ਕਿ ਤੈਨੂੰ? ਇਹ ਤਾਂ ਕਿਹੜੀ ਗੱਲ ਹੈ ਤੈਨੂੰ ਪਤਾ ਨਹੀਂ, ਚਲਾਕੀਆਂ ਕਰਦੀਆਂ ਤੂੰ ਵੀ। ਹਾਂ
ਵਧੀਆ ਕਰਿਆ ਬੇਬੇ, ਬਾਹਲੀ ਬਾਹਲੀ ਸੋਹਣੀ
ਚਲੋ ਚਲੋ, ਘਰ ਦਾ ਘਰ ਹੈ, ਵੜ ਕੇ ਮਰ ਗਏ ਸੀਗੇ ਤੁਸੀਂ।
ਨਾ, ਇਹ
ਗੱਲ ਕਰੀ ਆ ਤਾਂ ਤੈਂ,
ਮੈਂ ਤਾਂ
ਚਲਾਕੀਆਂ ਕਰਦੀ ਐ।
ਵਧੀਆ ਕਰਿਆ।
ਮੈਂ ਬੱਬੀ ਨੂੰ ਪਿੱਛੇ ਕਿਵੇਂ ਛੱਡ ਦਿੱਤੀ ਸੀ ਇਹਨਾਂ ਨੂੰ ਆਈ ਸੀ ਵੀ ਹਾਂ
ਹਾਂ, ਇਹਨਾਂ ਨੂੰ ਤਾਂ ਹੀ ਸੀ ਵੀ ਬੱਬੀ ਨੂੰ ਤਾਂ ਅਸੀਂ ਦੇ ਹੀ ਖੜਿਆ।
ਬਾਈ ਬਾਈ,
ਹਾਂ, ਬੱਜਾ ਤੋਂ ਤੇ ਮੂੰਹ ਤੇ ਚਪੇੜ
ਜਿਉਂਦਾ ਰਹੇ, ਇਹਦੇ ਬੱਚੇ ਜਿਉਂਦੇ ਰਹਿਣੇ ਤਾਂ ਕਰ ਗਿਆ ਸੀ ਉਹਦੇ ਦਾ ਦੁੱਧ ਹੀ, ਮੈਂ ਤਾਂ ਦੱਸਿਆ ਨਹੀਂ ਕਿਸੇ ਨੂੰ।
ਹੁਣ ਬੇਬੇ ਤੂੰ ਇੱਧਰ ਹੀ ਰਹੀ, ਹੁਣ ਇੱਧਰ ਹੀ ਰਹੀ।
ਉਹਦੀ ਇੱਧਰ ਹੀ ਰਹੀ।
ਰੱਖ ਲਾਂਗੇ, ਠੀਕ ਹੈ, ਰੱਖ ਲਾਂਗੇ, ਬਥੇਰਾ ਚਿਰ ਸਾਂਭ ਲਈ ਤੁਸੀਂ ਬੇਬੇ।
ਕੋਈ ਨੀ, ਤੁਹਾਡੀ ਵੀ ਬੇਬੇ ਤੁਸੀਂ ਰੱਖ ਲਿਓ ਭਾਈ, ਜ਼ਮੀਨ ਤੁਹਾਨੂੰ ਦਿੱਤੀ ਹੋਈ ਹੈ।
ਹਾਂ, ਕੋਈ ਨਾ ਬੇਬੇ, ਜਮਾ ਨਾ ਜਾਈ, ਆਦਾ ਕੱਪੜਾ ਬਈ, ਕੱਪੜਾ ਲੀੜਾ ਫੜਾ ਜੀ ਬੇਬੇ ਦਾ ਇੱਧਰ।
ਸਾਰਾ ਕੁਝ ਫੜਾ ਦਿਆਂਗੇ, ਹੁਣ ਤੁਹਾਨੂੰ ਲੜਨ ਦੀ ਲੋੜ ਨਹੀਂ।
ਹਾਂ, ਹੁਣ ਕਿਉਂ ਲੜਾਂਗੇ ਅਸੀਂ? ਜਦੋਂ ਕੋਈ ਸਾਂਝਾ ਰਿਸ਼ਤੇਦਾਰ ਆਉਂਦਾ ਉਹਦੀ ਮਗਰ ਭੱਜਦੀ ਆ, ਉਹਦੀ ਮਗਰ ਭੱਜਦੀ, ਆਹੀ ਚੋਰ ਤੀ ਇਹਨੇ ਢਿੱਡ 'ਚ ਵੀ
ਚੱਲ ਰਾਣੀ,
ਚੱਲ ਭਾਈ ਕੋਈ ਨਹੀਂ, ਚੱਲ ਹੁਣ ਤੂੰ ਠੰਡੀ ਹੋ, ਚੁੱਪ ਕਰ ਜਾ।
ਕੋਈ ਜ਼ਮੀਨ ਦੀ ਗੱਲ ਨਾ ਕਰ ਲੈਣ। ਹਾਂ, ਸਾਰਾ ਦਿਨ ਪਤਾ ਟਰੱਕਾਂ ਤੇ ਦਿਨ ਰਾਤ ਇੱਕ ਕਰ ਰੱਖੀ
ਬਸ ਠੰਡੀ ਹੋ ਜਾ।
ਇਹ ਤਾਂ ਮੈਂ ਟਾਈਮ ਨਾਲ ਆ ਗਿਆ, ਜ਼ਮੀਨ ਤਾਂ ਤੁਹਾਡੀ।
ਹੈ। ਹਾਂ, ਜੇ ਸਾਡੇ ਕੋਲ ਦੋ ਪੈਸੇ ਤੇ ਅਸੀਂ ਘੱਟ ਆ ਤਾਂ ਇਹਨਾਂ ਨੇ ਅਸੀਂ ਬਦੀਨ ਕਰ ਰੱਖਿਆ।
ਉਹ ਭਾਈ ਗੱਲ ਸੁਣ ਲੈ ਰਾਣੀ, ਇਹ ਤਾਂ ਮੈਂ ਟਾਈਮ ਤੇ ਆ ਗਿਆ, ਜ਼ਮੀਨ ਤਾਂ ਤੁਹਾਡੀ ਆ ਮੁਕੱਦਮਿਆਂ 'ਚ ਹੀ ਲੱਗ ਜਾਂਦੀ।
ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ ਜਿਨ੍ਹਾਂ ਨੇ ਸਾਡੀ ਵੀਡੀਓ ਦੇਖੀ ਹੈ। ਅੱਗੇ ਵੀ ਵੀਡੀਓ ਆਈ ਆਉਂਦੀਆਂ ਰਹਿਣਗੀਆਂ, ਐਂ ਪਿਆਰ ਕਰਦੇ ਰਹੋ, ਐਂ ਕਮੈਂਟ ਕਰਦੇ ਰਹੋ, ਲਾਈਕ ਸ਼ੇਅਰ ਕਰਦੇ ਰਹੋ। ਤੇ ਇੱਕ ਤੁਹਾਡੇ ਨਾਲ ਹੋਰ ਅਸੀਂ ਬੇਨਤੀ ਜਿਹੜੀ ਉਹ ਸਾਂਝੀ ਕਰਨੀ ਹੈ, ਇੱਕ ਸਾਡਾ ਬਲੌਗ ਬਣਾਉਣ ਵਾਸਤੇ ਵੀ ਚੈਨਲ ਬਣਾਇਆ ਹੋਇਆ ਸੀ, ਉਹਦਾ ਨਾਮ ਹੈਗਾ teambappiana ਬਲੌਗ। ਉਹਨੂੰ ਵੀ ਸਬਸਕ੍ਰਾਈਬ ਕਰ ਲਿਓ। ਉਹ ਤੇ ਵੀ ਬਲੌਗ ਆਈ ਜਾਂਦੇ ਆ, ਸਾਡੇ ਡੇਲੀ ਰੂਟੀਨ ਦੇ ਬਲੌਗ ਆਉਂਦੇ ਆ, ਸਾਡਾ ਕੈਮਰੇ ਦੇ ਪਿੱਛੇ ਕੀ ਚੱਲਦਾ ਹੈ ਹਨਾ, ਉਹ ਸਾਰਾ ਕੁਝ ਉਹਦੇ ਉੱਤੇ ਆਉਂਦਾ ਹੁੰਦਾ। ਤੁਸੀਂ ਉਹ ਦੇਖ ਸਕਦੇ ਹੋ, ਲਾਈਕ ਸ਼ੇਅਰ ਉਹਨੂੰ ਵੀ ਕਰ ਲਓ ਤੇ ਬਲੌਗ ਤੇ ਕਮੈਂਟ ਕਰਿਆ ਕਰੋ ਵਧੀਆ ਵਧੀਆ, ਤਾਂ ਕਰਕੇ ਉਹ ਸਾਡਾ ਬਲੌਗ ਚੈਨਲ ਵੀ ਸਾਡਾ ਨਾਲ ਨਾਲ ਗਰੋ ਕਰੇ। ਮਿਹਨਤ ਅਸੀਂ ਬਹੁਤ ਕਰੀ ਜਾਂਦੇ ਆ, ਪੂਰਾ ਸਾਥ ਦਿਓ ਸਾਡਾ। ਬਹੁਤ ਬਹੁਤ ਧੰਨਵਾਦ।